ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਆਂ ਜੀ ਦੋਰਾਹੇ ਡਾਕਟਰ ਪੁੱਤਰ ਜੀ ਦੀ ਦੁਕਾਨ ਤੇ, ਉਹਨੇ ਸਾਨੂੰ ਬੁਲਾਇਆ ਸੀ ਓਪਨਿੰਗ ਤੇ। ਤੇ ਹੁਣ ਜਾ ਕੇ ਦੇਖਦੇ ਹਾਂ ਵੀ ਕੀ ਕੀ ਨਵੀਆਂ ਚੀਜ਼ਾਂ ਆਈਆਂ ਹੋਈਆਂ ਨੇ, ਕੋਈ ਚੀਜ਼ ਖਰੀਦਣ ਵਾਲੀ ਹੋਈ ਤਾਂ ਖਰੀਦ ਕੇ ਲੈ ਕੇ ਆਵਾਂਗੇ। ਤੇ ਹੁਣ ਚੱਲਦੇ ਹਾਂ, ਚਾਚੀ ਨੇ ਵੀ ਕਾਫੀ ਸਮਾਨ ਖਰੀਦ ਕੇ ਲੈ ਕੇ ਆਉਣਾ। ਵਧਾਈਆਂ ਪੁੱਤਰਾ ਤੈਨੂੰ ਬਹੁਤੀਆਂ ਬਹੁਤੀਆਂ ਦੁਕਾਨ ਦੀਆਂ, ਤਰੱਕੀਆਂ ਕਰੇ ਬਹੁਤ ਜ਼ਿਆਦਾ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। Thank you ਜੀ ਬਹੁਤ। ਤੁਸੀਂ ਆਏ ਅੱਜ ਹੋ ਪਰ ਹਾਂ, ਤੁਸੀਂ ਠੀਕ ਹੋ?
ਜ਼ਿੰਦਗੀ 'ਚ ਲੇਟ ਹੋ ਗਏ ਅਸੀਂ ਥੋੜੇ ਜਿਹੇ, ਬਿਜ਼ੀ ਸੀਗੇ।
ਕੀ ਗੱਲ, ਬਿਮਾਰ ਹੋ ਗਏ?
ਹਾਂਜੀ, ਹੁਣ ਠੀਕ ਆ।
ਠੀਕ ਹੈ।
ਮੰਮੀ ਹੋਣੀ ਕਹਿੰਦੇ ਸਾਨੂੰ ਪਕੌੜੇ ਖਾਣ ਵੇਲੇ ਤਾਂ ਬੁਲਾਇਆ ਨਹੀਂ ਹੈਗਾ।
ਪਕੌੜੇ ਆਪਾਂ ਕੱਢੇ ਹੀ ਨਹੀਂ, ਪਕੌੜਿਆਂ ਦਾ ਰੋਕਤਾ ਸੀ ਕੰਮ। ਕੰਮ ਚੱਲਦੇ ਚੱਲਦੇ ਸਾਰਾ ਕੰਮ ਕਰਨਾ।
ਦੇਖ ਲੈ, ਕੰਜੂਸੀ ਕੰਜੂਸੀ ਕਰਤੀ ਇੱਥੇ ਆ ਕੇ, ਕੰਜੂਸੀ ਕਰਤੀ।
ਕੋਈ ਨਹੀਂ, ਫਿਰ ਅੱਜ ਪਕੌੜੇ ਵੀ ਨਾਲੇ ਚਲਾ ਦਿੰਦੇ ਆ। ਕੀ ਕਹਿਣਾ ਸੀ ਭਾਈ ਸਾਹਿਬ?
ਡੈਡੀ ਪਹਿਲਾਂ ਕਹਿੰਦੇ ਸੀ ਵੀ ਮੈਂ ਚੱਲਦਾ ਆ, ਪਰ ਫਿਰ ਅਸੀਂ ਲੇਟ ਹੋ ਗਏ ਸਫਾਈ ਕਰਦੇ ਕਰਦੇ ਨਾ।
ਠੀਕ ਠੀਕ ਠੀਕ।
ਦੀਦੀ ਕੋਲ ਬੈਠੇ ਨੇ ਮੰਡੀ।
ਹੁਣ ਪੈਸੇ ਵੱਟਣ ਦੇ ਨੇ ਹੁਣ।
ਹਾਂਜੀ, ਤਾਂ
ਉਹਨਾਂ ਦਾ ਮੁੰਡਾ ਵੀ ਤਾਂ ਫੁੱਲ ਵੱਟ ਰਿਹਾ, ਜੇ ਉਹ ਵੱਟਣਗੇ ਤਾਂ ਹੀ ਤੁਹਾਡੇ ਕੋਲ ਆਵਾਂਗੇ।
ਹਾਂ ਜੀ ਹਾਂ, ਬਿਲਕੁਲ।
ਅਸੀਂ ਕਿਹਾ ਦੀਵਾਲੀ ਆਉਣੇ ਵਾਲੀ ਆ, ਵੀ ਕੀ ਪਤਾ ਡਿਸਕਾਊਂਟ ਲੱਗਿਆ ਹੋਵੇ।
ਡਿਸਕਾਊਂਟ ਇਸ ਟਾਈਮ ਫੁੱਲ ਚਲਾਤਾ ਜੀ। ਡਿਸਕਾਊਂਟ ਚਲਾਇਆ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਰਤਾ ਵੀ ਪਹਿਲਾ ਨੰਬਰ ਆ ਸਾਡਾ ਨਵੀਂ ਦੁਕਾਨ ਕਰਕੇ ਨਾ, ਹੁਣ ਜਿਵੇਂ ਸਾਰੀ ਆਪਾਂ ਅਪਡੇਟ ਕਰਤਾ ਇਹਨੂੰ, 18 ਸਾਲਾਂ ਬਾਅਦ ਇਹਨੂੰ ਅਪਡੇਟ ਕੀਤਾ। ਕੁਛ ਨਾਲ ਜਿਵੇਂ ਦੁਕਾਨ ਮਿਲਣ ਕਰਕੇ ਹੋਰ ਵੱਡਾ ਕਰ ਲਿਆ ਇਹਨੂੰ। ਹੁਣ ਡਿਸਕਾਊਂਟ ਇਹ ਨੇ ਵੀ ਸਭ ਤੋਂ ਵੱਡੀ ਆਫਰ ਦੇਖੋ, ਹਰੇਕ ਘਰ ਦੇ ਵਿੱਚ ਚੁੱਲ੍ਹੇ ਚਿਮਨੀਆਂ ਨੇ, ਉਹਨਾਂ ਦੇ ਤਾਂ ਜਿਵੇਂ ਜੇ ਚਿਮਨੀ ਲਾ ਲਓ ਤੁਸੀਂ 12 ਤੋਂ 13,000 ਦੀ ਚਿਮਨੀ ਹੈ, ਤਾਂ ਇੰਨੇ ਕੁ ਦੇ ਵਿੱਚ 4 ਵਾਲਾ 10,000 ਵਾਲਾ ਚੁੱਲ੍ਹਾ ਉਹ ਵੀ ਨਾਲ ਹੀ ਦੇ ਦੇਣਾ 12,000 'ਚ, ਚਿਮਨੀ ਵੀ ਚੁੱਲ੍ਹਾ ਵੀ।
ਹਾਂਜੀ। ਅੱਛਾ।
ਹੁਣ ਤੁਹਾਡੇ ਚੱਕਰ 'ਚ ਵੀਰੇ ਸਾਨੂੰ ਨਵੀਂ ਰਸੋਈ ਬਣਾਉਣੀ ਪੈਣੀ ਆ।
ਅੱਛਾ, ਚਿਮਨੀ ਦੇ ਨਾਲ ਚੁੱਲ੍ਹੇ ਦਾ ਆਫਰ ਆ।
ਹੈ ਜੀ, ਨਾ ਨਾ ਬਣਾਓ, ਯਾਨੀ 22-23 ਹਜ਼ਾਰ ਦਾ ਸਮਾਨ ਸਿਰਫ 12,000 'ਚ।
ਤੁਹਾਡੇ ਚੱਕਰ 'ਚ ਸਾਨੂੰ ਨਵੀਂ ਰਸੋਈ।
ਸਾਡੀ ਪੁਰਾਣੀ ਚਿਮਨੀ ਵੀ ਲੈ ਲਓ ਫਿਰ।
ਚਿਮਨੀ ਵੀ ਕੱਢ ਦਾਂਗੇ। ਫਿਰ ਸਾਡਾ ਹੁੰਦਾ ਜਿਵੇਂ ਡਿਨਰ ਸੈੱਟ ਆਏ ਹੋਏ ਓਪਲ ਵੇਅਰ ਬੌਨ ਚਾਈਨਾ ਦੇ, ਚੀਨੀ ਵਾਲੇ, ਸੈਲੋ, ਬੋਰੋਸਿਲ, ਇਹ ਕੰਪਨੀਆਂ ਨੇ।
ਹਾਂਜੀ।
4000 ਦਾ ਸੈੱਟ ਆ, ਇੱਕ ਸੈੱਟ ਲੈ ਲਿਆ, ਇੱਕ ਨਾਲ ਫ੍ਰੀ।
ਫ੍ਰੀ ਵਾਲਾ ਸਾਨੂੰ ਦੇ ਦਿਓ।
ਫ੍ਰੀ ਇਹ ਹੋ ਗਿਆ ਵੀ ਤਾਂ ਕਰਿਆ ਵੀ ਆਪਣੀਆਂ ਫੈਮਲੀਆਂ ਪਿੰਡਾਂ 'ਚ, ਚਲੋ ਘਰਾਂ 'ਚ ਆਪਣੇ ਸਾਰਿਆਂ ਦੇ ਆਉਣਾ ਜਾਣਾ ਖੁੱਲ੍ਹਾ,
ਹਾਂਜੀ।
ਹਾਂ ਹਾਂ, ਨਹੀਂ, ਹਾਂ ਵੀ ਜ਼ਿਆਦਾ ਚਾਹੀਦੇ ਨੇ ਫਿਰ।
ਉਹ 6 ਪਲੇਟਾਂ ਨਾਲ ਸਰਦਾ ਨਹੀਂ, ਫਿਰ ਗਵਾਂਢੀਆਂ ਦਾ ਦਰਵਾਜ਼ਾ ਖੜਕਾਉਣਾ ਪੈਂਦਾ ਵੀ ਆ ਦਹੀਂ 4 ਪਲੇਟਾਂ।
ਸਰਦਾ ਨਹੀਂ।
ਹੁਣ ਉਹ ਸਾਰਾ ਕਰਤਾ ਆਪਾਂ ਨਾਲ ਇੱਕ ਨਾ ਇੱਕ ਫ੍ਰੀ, 12 ਪਲੇਟਾਂ ਦਾ ਡਿਨਰ ਸੈੱਟ ਤਿਆਰ ਕਰਤਾ। 4000 ਦਾ ਇੱਕ ਆ, ਇੱਕ ਨਾਲ ਫ੍ਰੀ ਆ, ਯਾਨੀ ਰਹਿ ਗਿਆ ਸਿਰਫ 2000 'ਚ।
2000 ਦਾ
ਦੇਖੋ ਹਲਕਾ ਪਲਾਸਟਿਕ ਦਾ ਸੈੱਟ ਵੀ ਨਹੀਂ ਇੰਨੇ ਚ ਆਉਂਦਾ, ਪਰ ਆਪਾਂ ਚੀਨੀ ਵਾਲਾ ਸੈੱਟ 4000 'ਚ 12 ਦਾ ਬਣਾਤਾ। ਉਸ ਤੋਂ ਬਿਨਾਂ ਕੋਈ ਕੰਪਨੀ ਲੈ ਲਓ, ਮਿਲਟਨ ਲੈ ਲਓ, ਸੈਲੋ ਲੈ ਲਓ, 25% 30% ਤੱਕ ਸਾਰੀਆਂ ਕੰਪਨੀਆਂ 'ਚੋਂ ਜਾਣੀ 30 ਇਹ 20-25% ਤੋਂ ਲੈ ਕੇ ਨਾ 60 ਤੋਂ 70% ਤੱਕ ਆਫ ਕਰਤਾ।
ਆਫ ਲੱਗਿਆ ਹੋਇਆ।
ਇਹ ਦੀਵਾਲੀ ਤੱਕ ਤਾਂ ਅਸੀਂ ਸਭ ਨੂੰ ਡਿਸਕਾਊਂਟ ਕੱਟਣੇ ਨੇ। ਫਿਰ ਸਾਡੀਆਂ ਚੀਜ਼ਾਂ ਨੇ ਜਿਹੜੀਆਂ ਜਿੰਨੀਆਂ ਵੀ ਸਭ ਜ਼ਿੰਮੇਵਾਰੀ ਆ, ਕੋਈ ਦੇਸੀ ਆਈਟਮ ਨਹੀਂ, ਕੁਝ ਹਰੇਕ ਕੰਪਨੀ ਦਾ ਕੰਮ ਆ। ਪ੍ਰੋਬਲਮ ਆ, ਪੀਸ ਕਾਊਂਟਰ ਤੇ ਰੱਖੋ, ਕਾਊਂਟਰ ਤੋਂ ਹੀ ਨਵਾਂ ਚੱਕੋ।
ਨਹੀਂ, ਠੀਕ ਆ।
ਵੀਰੇ ਸਾਨੂੰ ਪਿੱਤਲ ਜਿਹੜੇ ਤੋਂ ਤਵਾ ਲੈ ਕੇ ਗਏ ਸੀ, ਫੇਮਸ ਤਵਾ ਬਹੁਤ ਹੋਇਆ ਉਹ, ਉਹਦੀ ਹੋਰ ਡਿਮਾਂਡ ਆਈ ਹੈ ਰਿਸ਼ਤੇਦਾਰਾਂ ਵੱਲੋਂ।
ਉਹ ਤਾਂ ਪਤਾ ਨਹੀਂ ਕੀ ਚੱਕਰ, ਤੁਸੀਂ ਇਹੋ ਜਿਹਾ ਪਾਤਾ, ਮੈਨੂੰ ਪਿੱਤਲ ਦਾ ਤਵਾ ਵੇਚਣ ਵੱਧ ਲਾਤਾ। ਉਹ ਕਿੱਥੋਂ ਸੁਖਦੇਵ ਢਾਬੇ ਵਾਲੇ ਦਿੱਲੀ ਵਾਲੇ, ਠੀਕ ਹੈ ਜੀ। ਆ ਕੱਲ ਵੀ ਮੈਨੂੰ ਖਰੜ ਤੋਂ ਕਾਲ ਆ ਕੇ ਹਟੀ, ਉਹ ਕਹਿੰਦੇ ਪਿੱਤਲ ਦਾ ਤਵਾ ਸਾਨੂੰ ਭੇਜਣਾ। ਕੱਲ ਖਰੜ ਤੋਂ ਫੋਨ ਆਇਆ ਮੈਨੂੰ।
ਬਾਕੀ ਇੱਕ ਮੈਨੂੰ ਇਹ ਨਹੀਂ ਸਮਝ ਆਈ, ਇੱਕ ਕਸਟਮਰ ਦੀ ਸਿਰਫ ਆਈ ਆ ਵੀ ਉਹ ਪਿੱਤਲ ਦੇ ਤਵੇ ਤੇ ਰੋਟੀ ਥੋੜੀ ਜਿਹੀ ਮੱਚ ਗਈ।
ਨਹੀਂ ਸੜਦੀ ਤਾਂ ਨਹੀਂ ਹੈਗੀ, ਉਹ ਤਾਂ ਹੈਵੀ ਬਹੁਤ ਆ।
ਮੈਨੂੰ ਸਮਝਾਇਓ ਵੀ ਉਹਨਾਂ ਨੂੰ ਕੀ ਦੱਸਾਂ ਮੈਂ, ਕਿਵੇਂ ਬਣੂਗੀ ਉਹ ਰੋਟੀ
ਹਾਂ, ਕੀ ਪਤਾ ਹੁਣ ਕੀ ਪ੍ਰੋਬਲਮ ਸੀ ਉਹਨਾਂ ਨੂੰ, ਕਈ ਵਾਰੀ ਹੀਟ
ਜਾਂ ਉਹਨਾਂ ਨੂੰ ਘੱਟ ਹਿਸਾਬ ਹੋਣਾ ਜਾਂ ਹੀਟ ਦਾ ਫਰਕ ਹੋਣਾ, ਪਤਾ ਨਹੀਂ।
ਜਾਂ ਫਿਰ ਇਹ ਹੋ ਸਕਦਾ ਬੰਦਾ ਆਇਆ ਸੀ ਲੈਣ, ਘਰੇ ਘਰ ਵਾਲੇ ਨੂੰ ਪੁੱਛਿਆ ਨਹੀਂ ਹੋਣਾ,
ਜ਼ਿਆਦਾ ਹੁੰਦੀ ਆ। ਹਾਂ ਹਾਂ,
ਹਾਂ,
ਉਹ ਫੇਰ ਸੜਨੀ ਸੀ ਰੋਟੀ।
ਇਹ ਵੀ ਹੋ ਸਕਦਾ।
ਹੁਣ ਹਾਂ, ਬਾਕੀ ਮੇਰੀ ਤੁਹਾਡੇ ਨਾਲ ਵਾਅਦਾ ਇਹ ਆ ਸਾਰਿਆਂ ਨਾਲ ਵੀ ਜਿਹੜਾ ਦੀਵਾਲੀ ਤੱਕ ਦਾ ਡਿਸਕਾਊਂਟ ਆ, ਚਾਹੇ ਉਹ ਆਨਲਾਈਨ ਸਾਡੇ ਸਾਹਮਣੇ ਖੋਲ ਲਓ ਚੀਜ਼, ਚਾਹੇ ਆਨਲਾਈਨ ਚਾਹੇ ਆਫਲਾਈਨ, ਸਾਨੂੰ ਇੱਕ ਵਾਰ ਪ੍ਰੂਫ ਕਰ ਦਿਓ ਵੀ ਆ ਇੰਨੇ ਦਾ, ਉਦੋਂ ਵੀ 100 ਘੱਟੇ ਦੇ ਦਿਓ।
ਉਹਦਾ ਰੇਟ ਸੁਣ ਕੇ ਵੀ ਸੜ ਜਾਂਦਾ ਕਈ ਵਾਰੀ।
ਲਓ ਵੀ ਸੋਚ ਲਓ ਵੀਰੇ, ਫੇ ਫਸ ਨਾ ਜਾਇਓ।
ਹਰ ਇੱਕ ਚੀਜ਼ ਦਾ ਡਿਸਕਾਊਂਟ। ਮੈਂ ਕਹਿਤੀ ਗੱਲ ਜੀ, ਕੋਈ ਗੱਲ ਨਹੀਂ, ਬਾਕੀ ਤਾਂ ਮਨਾ ਲਾਂਗੇ ਟਾਈਮ ਤੇ। ਮਤਲਬ ਦੀਵਾਲੀ ਦਾ ਡਿਸਕਾਊਂਟ ਤੁਹਾਨੂੰ ਇੱਧਰ ਉੱਧਰ ਕਿਤੇ ਜਾਣ ਦੀ ਲੋੜ ਨਹੀਂ, ਇੱਕ ਤਾਂ ਦੇਖ ਕੇ ਚੀਜ਼ ਲਈ ਜਾਊਗੀ ਸਾਹਮਣੇ ਰੱਖ ਕੇ, ਨੰਬਰ 2 ਤੇ ਡਿਸਕਾਊਂਟ। ਆਪਾਂ ਤੁਹਾਡੇ ਨਾਲ ਖੜੇ ਆ। ਕੰਪਨੀਆਂ ਇੱਧਰ ਨਿਗਾਹ ਮਾਰੋ, ਆ ਹਰੇਕ ਕੰਪਨੀ ਪਈ ਆ, ਫਿਲਿਪਸ, ਹੈਵਲਸ, ਬਜਾਜ, ਮਰਫੀ, ਹਰੇਕ ਕੰਪਨੀ। ਕੋਈ ਸਾਡੇ ਕੋਲ ਦੇਸੀ ਸਿਸਟਮ ਨਹੀਂਗਾ। ਭਾਂਡਿਆਂ ਚ ਲਾ ਲਓ ਜਿੰਨਾ ਵੀ ਆ, ਹਾਕਿੰਗ, ਪ੍ਰੈਸਟੀਜ, ਵਿਨੋਦ, ਜਿੰਨੀਆਂ ਟੌਪ ਦੀਆਂ ਕੰਪਨੀਆਂ।
ਹੁਣ ਉਹ ਦੋ ਇਵੈਂਟ ਇਕੱਠੇ ਹੋ ਗਏ, ਇੱਕ ਗ੍ਰੈਂਡ ਓਪਨਿੰਗ ਹੋ ਗਈ ਦੁਕਾਨ ਦੀ, ਇੱਕ ਦੀਵਾਲੀ ਆ ਗਈ ਹੈ।
ਦੀਵਾਲੀ ਦਾ ਹੁਣ ਦੀਵਾਲੀ ਤਾਂ ਮੈਂ ਜਣੀ ਦੇਖੋ ਪਾਰਟੀ ਨਹੀਂ ਕੀਤੀ, ਹੁਣ ਆ ਜਾਓ ਸਾਰਿਆਂ ਨੂੰ ਇਹ ਪਾਰਟੀ ਆ, ਰੇਟਾਂ 'ਚ ਵੀ ਖਾਣ ਪੀਣ 'ਚ ਵੀ ਸਾਰਿਆਂ ਨੂੰ ਪਾਰਟੀ ਆ, ਜਿਵੇਂ ਮਰਜ਼ੀ ਸਾਨੂੰ ਲੁੱਟ ਲਓ ਆ ਕੇ ਦੀਵਾਲੀ ਤੱਕ, ਜਿਵੇਂ ਕਹੋਗੇ ਕਰਾਂਗੇ।
ਚਲੋ ਬਈ ਵੀਡੀਓ ਸ਼ੇਅਰ ਕਰ ਦਿਓ ਵੀ ਜਿਹਨੇ ਜਿਹਨੇ ਵੀ ਕੁਝ ਲੈਣਾ ਵਾ, ਬੀਬੀਆਂ ਭੈਣਾਂ ਨੇ ਤਾਂ ਆ ਜਾਣਾ।
ਸਾਰੇ ਮੌਕੇ ਫੜ ਲਓ। ਦੇਖੋ ਗਿਫਟ ਵੀ ਦਵਾਂਗੇ, ਡਿਸਕਾਊਂਟ ਵੀ ਦਵਾਂਗੇ।
ਵੀਰੇ ਦੇਖ ਲਓ ਤੁਸੀਂ ਜਾਵੇ ਵਾਅਦੇ ਕਰ ਰਹੇ ਹੋ ਵੀ ਸਾਨੂੰ ਗਾਲਾਂ ਨਾ।
ਕਹਿਤੀ ਗੱਲ ਵੀਰੇ, ਕਹਿ ਮੈਂ ਤੁਹਾਨੂੰ ਕਿਹਾ ਆਇਆਂ ਨੂੰ ਮਨਾ ਲਾਂਗੇ।
ਸਿੰਘ ਸਾਹਿਬ, ਪਤਾ ਕੀ ਆ, ਇਲੈਕਸ਼ਨ ਦਾ ਟਾਈਮ ਚੱਲ ਰਿਹਾ ਹੈ।
ਸਹੀ ਗੱਲ ਆ।
ਨਹੀਂ ਚਲੋ ਸਾਨੂੰ ਵੀ ਲੱਗਦਾ ਨਾ, ਦੇਖੋ ਇਹ ਸਾਰੇ ਲੋਕਾਂ ਨਾਲ ਹੀ ਆ ਸਾਡਾ।
ਨਹੀਂ ਹਾਂ ਹਾਂ
ਅਸੀਂ ਇੱਕ ਪਿੰਡਾਂ 'ਚ ਉੱਠੇ ਸੀ ਛੋਟੇ ਜਿਹੇ ਗੱਲ, ਪਰ ਇਹ ਲੋਕਾਂ ਨੇ ਸਾਡੀ ਬਾਂਹ ਫੜ ਕੇ ਸਾਨੂੰ ਇੱਥੇ ਤੱਕ ਪਹੁੰਚਾਤਾ।
ਨਹੀਂ ਨਹੀਂ ਵਧੀਆ,
ਨਹੀਂ ਵੀਰੇ, ਸਾਡੇ ਬਹੁਤ ਬੰਦੇ ਕਹਿੰਦੇ ਨੇ ਵੀ ਕੁਆਲਿਟੀ ਦਾ ਫਰਕ ਹੈਗਾ ਵੀ।
ਹੁਣ ਇਹ ਇਸ ਗੱਲ 'ਚ ਅਸੀਂ ਹਾਂਜੀ ਹਾਂ, ਕੁਆਲਿਟੀ ਦੇਖੋ ਇੱਕ ਨੰਬਰ। ਇਹੀ ਚੀਜ਼ ਸਿੱਖੀ ਸੀ ਜਦੋਂ ਕੰਮ ਤੋਰਿਆ ਸੀ, ਸਾਲ 2 ਸਾਲ ਅਸੀਂ ਬੜਾ ਡਾਊਨ ਗਏ ਵੀ ਇਹ ਪਤਾ ਨਹੀਂ ਕੰਮ ਕਿਉਂ ਨਹੀਂ ਚੱਲ ਰਿਹਾ।
ਨਹੀਂ ਚੀਜ਼ ਵਧੀਆ ਫਿਰ ਰੇਟ ਵੀ ਵਧੀਆ।
ਤੀਜੇ ਸਾਲ ਲੋਕ ਉਹੀ ਸਮਾਨ ਲੈ ਕੇ ਆਏ ਵੀ ਤੁਹਾਡਾ ਉਦਾਂ ਹੀ ਚਮਕ ਰਿਹਾ ਅੱਜ, ਪਰ ਆਹ ਚੀਜ਼ਾਂ ਇੱਧਰੋਂ ਉੱਧਰੋਂ ਲਈਆਂ, ਸਭ ਡਾਊਨ ਚਲੇ।
ਇੱਕ ਪਤਾ ਇਹ ਆ ਕਿ ਜਿਹੜੇ ਸਟੀਲ ਦੇ ਭਾਂਡੇ ਵੀਰੇ ਕੋਲੋਂ ਲੈ ਕੇ ਗਏ ਆ ਨਾ, ਉਹ ਕੈਨੇਡਾ ਵੀ ਨਹੀਂ ਖਰਾਬ ਹੋਏ ਹੈਗੇ। ਨਹੀਂ, ਸਟੀਲ ਵਾਲੇ ਭਾਂਡੇ ਜਦੀ ਤਿੜਕ ਜਾਂਦੇ ਨੇ
ਨਹੀਂ ਹੋ ਸਕਦਾ।
ਉਹ ਤਾਂ ਟਿਕ ਜਾਂਦੇ
ਹਾਂਜੀ
ਜਦੋਂ ਕੈਨੇਡਾ ਲੈ ਕੇ।
ਨੇ।
ਸਾਨੂੰ ਤਾਂ ਵੀਰੇ ਲੋਕ ਕਹਿੰਦੇ ਨੇ ਤੁਸੀਂ ਪਾਗਲ ਹੋ, ਇੰਡੀਆ ਦਾ ਸਮਾਨ ਲੈ ਕੇ ਜਾਂਦੇ ਹੋ। ਮੈਂ ਕਿਹਾ ਸਾਡੇ ਯਾਰ ਬੰਦਾ ਜ਼ਿਆਦਾ ਹੁਣ ਅਸੀਂ ਕਿਉਂ ਨਾ ਲੈ ਕੇ ਜਾਈਏ।
ਨਹੀਂ ਹੁਣ ਇਧਰੋਂ ਆ ਸਾਰੀਆਂ ਆਈਟਮਾਂ ਸਾਡੀਆਂ ਇੱਕ ਵਾਰ ਜ਼ਰੂਰ ਅੱਜ ਤੁਹਾਨੂੰ ਮੈਂ ਰਿਕੁਐਸਟ ਕਰੂੰਗਾ ਵੀ ਦੁਕਾਨ ਮੇਰੇ ਕਰਕੇ ਜ਼ਰੂਰ ਸਭ ਨੂੰ ਦਿਖਾਓ, ਵੀ ਉਦਾਂ ਤਾਂ ਮੈਂ ਬਚਾ ਨਹੀਂ ਸਕਦਾ ਕਿਸੇ ਤੱਕ ਵੀ ਇੱਥੇ ਕੀ ਰੱਖਿਆ।
ਹਾਂਜੀ ਨਹੀਂ ਜ਼ਰੂਰ ਵੀਰੇ, ਨਹੀਂ ਜ਼ਰੂਰ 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 ਜ਼ਰੂਰ।
ਇੱਕ ਵਾਰ ਜ਼ਰੂਰ ਸਾਰਿਆਂ ਨੂੰ ਦਿਖਾਓ ਵੀ ਇਹ ਚੀਜ਼ਾਂ ਦੁਕਾਨ ਦੇ ਅੰਦਰ ਕੀ ਨੇ। ਰਹੀ ਗੱਲ ਰੇਟਾਂ ਦੀ, ਡਿਸਕਾਊਂਟ ਦੀ, ਉਹ ਮੇਰਾ ਇਹਨਾਂ ਨਾਲ ਵਾਅਦਾ ਸਭ ਨਾਲ, ਚਾਹੇ ਆਨਲਾਈਨ ਚਾਹੇ ਆਫਲਾਈਨ, ਮੇਰਾ ਰੇਟ ਤੁਹਾਨੂੰ ਪੂਰਾ ਮੈਚ ਕਰਕੇ ਦਵਾਂਗੇ।
ਚਲੋ ਆਪਾਂ ਆਈਟਮਾਂ ਦਿਖਾ ਦੇਣੀਆਂ ਨੇ, ਬਾਕੀ ਲੋਕਾਂ ਦੀ ਆ।
ਹਾਂਜੀ ਪਲੀਜ਼।
ਮੈਂ ਆ ਤਾਂ ਗਿਆ ਪਰ ਮੈਨੂੰ ਲੱਗਦਾ ਮੈਂ ਫਸ ਗਿਆ ਉਰੇ ਆ ਕੇ, ਹੁਣ ਬਹੁਤ ਟਾਈਮ ਲੱਗ ਜਾਣਾ ਵਾ।
ਕੀ ਦੇਖਦੀ ਆ ਮੈਂ ਕੁਛ ਲੈਣਾ?
ਡਸਟਬਿਨ ਜਿਹਾ ਦੇਖਦੀ ਆ।
ਚੀਜ਼ਾਂ ਤਾਂ ਬਹੁਤ ਪਈਆਂ ਨੇ ਯਾਰ।
ਮੈਂ ਕਿਹਾ ਆ ਭਾਂਡੇ ਜਿਹੇ ਜਿਹੜੇ ਆਹ ਵਾਲੇ ਉੱਪਰਲੇ, ਉਹ ਕਿੰਨੇ ਸੋਹਣੇ ਲੱਗਦੇ ਹੁੰਦੇ ਆ ਇਕੱਠੇ ਹੋਣ ਨਾ।
ਹਾਂ, ਉਹ ਪਈ ਸੈੱਟ ਆ। ਮੈਨੂੰ ਉਹ ਬੜਾ ਸੋਹਣਾ ਲੱਗੇ ਨੇ ਜਿਹੜੇ ਆਹ ਪਏ ਨੇ।
ਆਹ ਵਾਲੇ,
ਮੈਨੂੰ ਪਤਾ ਕੀ,
ਹਾਂਜੀ,
ਹਾਂ, ਇਹ ਵੀ ਬਹੁਤ ਸੋਹਣਾ ਹੈ।
ਮੈਂ ਇਹ ਚੱਕ ਲਿਆ ਸੀ ਪਹਿਲਾਂ।
ਇਹਨਾਂ 'ਚ ਨਾ, ਇਹਨਾਂ 'ਚ ਅੰਦਰਲੀ ਚੀਜ਼ ਜਲਦੀ ਨਹੀਂ। ਤਾਂਬਾ ਲੱਗਣ ਦਾ ਇਹ ਮਤਲਬ ਹੋ ਜਾਂਦਾ ਵੀ ਅੰਦਰਲੀ ਚੀਜ਼ ਜਲਦੀ ਨਹੀਂ। ਜੇ ਇਕੱਲਾ ਸਟੀਲ ਦਾ ਅੱਗ ਤੇ ਰੱਖ ਦਿੰਦੇ ਆ, ਉਹ ਅੰਦਰਲੀ ਚੀਜ਼ ਨੂੰ ਸਾੜ ਦਿੰਦਾ।
ਉਹ ਸੜ ਜਾਂਦਾ।
ਅੱਛਾ, ਮੈਨੂੰ ਲੱਗਿਆ ਕਿ
ਇਹ ਮੈਨੂੰ ਵੀ ਨਹੀਂ ਪਤਾ ਸੀ, ਪਤਾ ਲੱਗਿਆ ਦੁਕਾਨ ਕਰਨ ਤੋਂ ਬਾਅਦ, ਇਹ ਬਹੁਤ ਚਿਰ ਬਾਅਦ ਜਦ ਇਹ ਮੰਗਿਆ ਲੋਕਾਂ ਨੇ ਵੀ ਇਹ ਕਿਆ ਚੀਜ਼।
ਉਹ ਬੰਦਾ ਹੌਲੀ ਹੌਲੀ ਸਿੱਖਦਾ ਫਿਰ ਚੀਜ਼ਾਂ।
ਮੈਂ ਕਹਿੰਦਾ ਸੀ ਨਹੀਂ ਸਟੀਲ ਦਾ ਲੈ ਲਓ, ਕਹਿੰਦੇ ਨਹੀਂ ਕਾਪਰ ਦਾ।
ਆਹ ਚਾਚੀ ਕੋਲ ਹੈਗੇ ਨੇ, ਸੜਦੇ ਨਹੀਂ।
ਹਾਂਜੀ, ਤਾਂ ਹੀ ਲੈਂਦੇ ਨੇ ਵੀ ਉਹ ਜਲਦਾ ਮੱਚਦਾ ਨਹੀਂ ਹੈ।
ਮੈਂ ਵਿਆਹ ਨੂੰ ਸੀਗਾ ਉਹਨਾਂ
ਮੈਨੂੰ ਲੱਗਿਆ ਸੀਗਾ ਨਾ ਕਿਤੇ ਘਿਓ ਪਾਉਣੇ ਵਾਲੀ ਉਹ ਆ, ਸ਼ੇਪ ਜਮਾਂ ਹੀ ਉਹਦੀ ਸੀ।
ਹਲਦੀ ਵਾਲੀ।
ਹਾਂਜੀ, ਮੈਂ ਤਾਂ ਹੀ ਚੱਕਣ ਲੱਗੀ ਸੀਗੀ। ਡੈਡੀ ਕਹਿੰਦੇ ਸੀਗੇ ਵੱਡੀ ਸਾਰੀ ਲੈ ਕੇ ਜਾ, ਘਿਓ ਦਾ ਪੈ ਜਾਵੇ। ਮੈਂ ਕਹਿੰਦੀ ਸੀ ਆਹ ਲੈ ਲੈਂਦੀ ਆ, ਪਰ ਇਹ 'ਚ ਵੀ ਪੈ ਜਾਣਾ ਆ, ਉਹੀ ਕੰਮ ਕਰ। ਹਾਂ,
ਬਥੇਰਾ ਖੁੱਲਾ ਸਾਈਜ਼ ਹੈ ਜੀ।
ਵੀਰੇ ਕੋਲ ਵੈਰਾਈਟੀ ਇੰਨੀ ਜ਼ਿਆਦਾ ਆ ਤੇ ਉੱਦਾਂ ਵੀ ਦੋਰਾਹੇ ਦੇ ਵਿੱਚ ਲੋਕੀ ਜਿਹਨੂੰ ਵਧੀਆ ਕੁਆਲਿਟੀ ਦਾ ਸਮਾਨ ਚਾਹੀਦਾ ਜ਼ਿਆਦਾਤਰ ਵੀਰੇ ਕੋਲ ਆਉਂਦੇ ਆ ਤੇ ਇੰਨਾ ਰੌਣਕ ਮੇਲਾ ਲੱਗਿਆ ਹੋਇਆ ਆ, ਸਾਨੂੰ ਕਿਸੇ ਦਾ ਦਿਖਾਉਣ ਦਾ ਟਾਈਮ ਹੀ ਨਹੀਂ ਲੱਗ ਰਿਹਾ।
ਆਪਣੇ ਰਿਸ਼ਤੇਦਾਰ ਬਹੁਤ ਆਉਣ ਲੱਗੇ।
ਬਹੁਤ ਜਾਣੇ ਨੇ।
ਮੈਨੂੰ ਬਾਕੀ ਭਾਂਡਿਆਂ ਦਾ ਤਾਂ ਪਤਾ ਨਹੀਂ, ਪਰ ਮੈਨੂੰ ਇਦਾਂ ਦੇ ਫੈਂਸੀ ਭਾਂਡੇ ਇੰਨੇ ਜ਼ਿਆਦਾ ਸੋਹਣੇ ਲੱਗਦੇ ਆ।
ਬਹੁਤ ਸੋਹਣੇ ਲੱਗਦੇ ਨੇ।
ਆਹ ਸੈਕਸ਼ਨ ਮੈਨੂੰ ਵਧੀਆ ਲੱਗਦਾ ਵਾ।
ਇਹ ਸੈਕਸ਼ਨ ਇਹ ਆ, ਅੱਧੇ ਤੋਂ ਵੱਧ ਬਿਮਾਰੀਆਂ ਖਤਮ ਕਰ।
ਇਹ ਅੱਜ ਕੱਲ੍ਹ ਸਾਰੀ ਬੋਤਲਾਂ 'ਚ ਪਾਣੀ ਗਲਾਸ ਵਰਤਦੇ ਆ।
ਇਹ ਅਸੀਂ ਤਾਂ ਜ਼ਰੂਰੀ ਆ ਵੀ ਜਿਹਨੂੰ ਨਹੀਂ ਪਤਾ ਉਹ ਵੀ ਆ ਕੇ ਪੁੱਛੇ ਤੇ ਅਸੀਂ ਉਹਨੂੰ ਦੱਸੀਏ ਇਹਦੇ ਬਾਰੇ ਵੀ ਇਹ ਵਾਕਈ ਪ੍ਰੋਬਲਮਾਂ ਜਿੰਨੀਆਂ ਪੇਟ ਦੀਆਂ ਹੋਰ ਆ।
ਹੂੰ ਹੂੰ
ਤਾਂਬੇ ਦੇ ਭਾਂਡੇ, ਗਲਾਸ ਲੈ ਲਓ, ਕੁਛ ਰਾਤ ਨੂੰ ਗਲਾਸ ਭਰ ਕੇ ਪਾ
ਇਹ ਵੀ ਪ੍ਰੋਬਲਮ ਪਤਾ ਕੀ ਹੁੰਦੀ ਆ, ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਸਾਫ਼ ਕਿੱਦਾਂ ਕਰਨਾ। ਸਾਫ਼ ਕਰਦੇ ਨਹੀਂ ਹੈਗੇ, ਪਾਣੀ ਵਿੱਚੇ ਪਿਆ ਰਹਿੰਦਾ।
ਸਾਫ਼ ਸਾਫ਼ ਨਹੀਂ ਕਰ, ਉਹ ਫਿਰ ਛੱਡ ਦਿੰਦੇ ਨੇ, ਕਾਲਾ ਹੋ ਗਿਆ। ਉਹ ਤਾਂ ਅਸਲੀ ਰੰਗ ਹੈ ਇਹਦਾ ਕਾਲਾ।
ਹਾਂ, ਇਹਨੂੰ ਰੋਜ਼ ਸਾਫ਼ ਕਰਨਾ ਪੈਂਦਾ। ਆਹ ਜਿਹੜੇ ਹੁੰਦੇ ਨੇ ਮੈਨੂੰ ਫੈਂਸੀ ਜੇ, ਉਹ ਵੀਰੇ ਕੀ ਰੱਖਿਆ ਹੋਇਆ ਉੱਤੇ ਯਾਰ, ਟੈਚੀ ਆ ਨਹੀਂ?
ਇਹ ਤਾਂ ਜਿਵੇਂ ਕਹਿ ਲਓ ਕਾਰ ਦੇ ਵਿੱਚ ਰੱਖਣ ਵਾਸਤੇ ਆ, ਜਿਹਨੇ ਵਿਸਕੀ ਲਾਈਕ ਕਰਦੇ ਨੇ, ਵਿਸਕੀ ਪੀਣ ਵਾਸਤੇ ਉਹ ਚੀਜ਼ਾਂ ਨੇ।
ਅੱਛਾ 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 ਅੱਛਾ, ਉਹ ਠੀਕ ਹੈ, ਠੀਕ
ਜਿਵੇਂ ਤਿੰਨ ਗਲਾਸ ਨੇ, ਦੋ ਤਿੰਨ ਬੰਦੇ ਬੈਠੇ ਨੇ, ਕਾਰ 'ਚ ਇੰਜੋਇਮੈਂਟ ਕਰਨਾ ਤਾਂ ਵਿਸਕੀ ਸੈੱਟ ਆ।
ਉਹ ਠੀਕ ਹੈ। ਅੱਛਾ, ਆ ਇੱਧਰ ਉਹਦੇ ਰਿਲੇਟਡ ਸਮਾਨ ਰੱਖਿਆ ਹੋਇਆ ਵੀ ਉਹਦੇ ਰਿਲੇਟਡ।
ਹਾਂਜੀ ਹਾਂਜੀ ਹਾਂ, ਇਹ ਹੁਣ ਜਾਂਦੀ ਆ ਇਦਾਂ ਵੀ ਜਿੱਥੇ ਨਹੀਂ ਹੈਗਾ, ਅਲਾਊਡ ਨਹੀਂ ਹੈ ਜਿੱਦਾਂ, ਤਾਂ ਪੈ ਜਾਣੀ ਆ ਇਹਦੇ 'ਚ। ਉੱਪਰੋਂ ਪਾ ਲਿਆ ਬਲੇਜ਼ਰ, ਮਿੰਟ ਕੁ ਬਾਅਦ ਆ ਖੋਲੀ ਪੀ ਲਈ, ਬਸ ਆਪਣਾ ਇੱਥੇ
ਆਹ ਬੜਾ ਵਧੀਆ ਕੰਮ ਆ ਨਾ।
ਪਤਾ ਹੀ ਨਹੀਂ ਕਿਸੇ ਨੂੰ ਵੀ ਕੀ ਹੈ ਇੱਥੇ ਕੀ ਨਹੀਂ।
ਮੈਨੂੰ ਪਹਿਲਾਂ ਲੱਗਦਾ ਸੀ ਵੀਡੀਓ ਦੇਖ ਕੇ ਲੇਡੀਜ਼ ਆਉਣਗੀਆਂ, ਹੁਣ ਮੈਨੂੰ ਲੱਗਦਾ ਬੰਦੇ ਵੱਧ ਆਉਣਗੇ।
ਸਾਡੇ ਕੋਲੇ ਪਤਾ ਨਹੀਂ ਕੀ, ਚਲੋ ਪ੍ਰਮਾਤਮਾ ਦੀ ਮਿਹਰ ਆ, ਛੋਟੇ ਜਿਹੇ ਬੱਚੇ ਤੋਂ ਲੈ ਕੇ ਮੈਂ ਕਹਿੰਦਾ ਉਹ ਵੀ ਇੰਨਾ ਖੁਸ਼ ਹੁੰਦਾ, ਵੱਡੇ ਬਜ਼ੁਰਗ ਤੱਕ ਵੀ ਮੇਰੇ ਮਤਲਬ ਦੀ ਚੀਜ਼ ਹੈ।
ਹਾਂ, ਆਈਟਮਾਂ ਸੋਹਣੀਆਂ ਬਹੁਤ ਆ।
ਹਰੇਕ ਦੇ ਲਈ ਸਹੂਲਤ ਰੱਖੀ ਹੋਈ ਹੈ।
ਉਹ ਜਿਹੜੇ ਉੱਪਰ ਪਏ ਆ ਨਾ, ਉਹ ਵਾਟਰ ਕੂਲਰ ਟਾਈਪ ਜੇ, ਇਹ ਵੀ ਯੂਨੀਕ ਜੇ ਆ, ਵਧੀਆ ਸੋਹਣੇ ਲੱਗਣ।
ਬਾਕੀ ਹਰ ਤਰ੍ਹਾਂ ਦੀ ਵਰਤੋਂ ਆਉਂਦੀ ਹੈ ਇਹਦੇ ਅੰਦਰ। ਇੱਕ ਤਾਂ ਹੁੰਦੇ ਨੇ ਉਹ ਅੱਜ ਕੱਲ੍ਹ ਡੀਟੌਕਸ ਕਰਦੇ ਨੇ ਜਿਹੜੇ ਬਣਾਉਂਦੇ ਨੇ,
ਡੀਟੌਕਸ ਵਾਟਰ ਬਣਾਉਂਦੇ ਆ।
ਹਾਂ ਉਹ ਹਾਂਜੀ
ਉਹ ਬਣਾਉਂਦੇ ਨੇ।
ਹਾਂ, ਉਹ ਬਣਾਉਂਦੇ ਆ।
ਹਾਂ।
ਤੇ ਨੈਚੁਰਲ ਜਿੱਦਾਂ ਕਹਿ ਲਓ ਵੀ ਇੱਕ ਟੈਂਪਰੇਚਰ ਦੇ ਲਈ ਜਿਹੜਾ ਬਾਹਰ ਟੈਂਪਰੇਚਰ ਆ ਉਹੀ ਪਾਣੀ ਪਾਇਆ ਉਨਾ ਕੁ ਰਹੂਗਾ, ਉਹਦੇ ਲਈ ਵੀ ਇਹ ਦੀ ਬੈਸਟ ਨੇ।
ਇਹ ਸਾਨੂੰ ਹੁਣ ਹਰੇਕ ਨੂੰ ਅਲੱਗ-ਅਲੱਗ ਚੀਜ਼ ਪਸੰਦ ਆ ਰਹੀ ਹੈ। ਮੈਂ ਨੂੰ ਉਹ ਪਸੰਦ ਆਇਆ,
ਇਹ ਸੈਲਡ ਡੈਕੋਰੇਟ ਕਰਨ ਲਈ ਆ ਗਿਆ, ਆਹ ਟੀ ਸੈੱਟ ਆ ਗਿਆ, ਨਾਲ ਵਿਦ ਸਨੈਕਸ ਲਈ ਆ ਗਿਆ।
ਮੈਨੂੰ ਇਹ ਬਹੁਤ ਵਧੀਆ ਲੱਗਿਆ
ਆਹ ਵੇਖੋ, ਕੋਈ ਪਕੌੜੇ ਉੱਪਰ, ਕੋਈ ਚਟਨੀ ਪਾ ਲਓ, ਕੋਈ ਕੁਛ ਪਾ ਲਓ।
ਵੀਰੇ। ਪਕੌੜੇ ਵੀਰੇ ਗੱਲਾਂ 'ਚ ਹੀ ਕਹਿੰਦੇ ਨੇ, ਭਾਂਡਾ ਵੀ ਵੀਰੇ ਹੁੰਦਾ ਪਕੌੜੇ ਵਾਲਾ।
ਮੈਂ ਵੀ ਪਕੌੜਿਆਂ ਵਾਲਾ ਹੀ ਲਾਇਆ।
ਉਹ ਵੀ ਘੈਂਟ ਲੱਗ ਰਹੇ ਆ ਚਮਚੇ ਜਿਹੇ ਵਾਲੀ ਨਾ ਅਚਾਰ ਪਾ ਕੇ ਟੇਬਲ ਤੇ ਰੱਖਣ ਨੂੰ।
ਮੈਂ ਕਿ ਵੀ ਇਹਦੇ ਉੱਤੇ ਨਿਗਾਹ ਵਾ।
ਇਹ ਤੁਹਾਡੀ ਨਿਗਾਹ ਤੇ ਪੂਰੀ
ਪੂਰੀ ਆ ਜੀ, ਜਮੇ ਪੂਰੀ ਆ।
ਇਹ ਜੇ ਟੁੱਟਣ ਤੋਂ ਪਹਿਲਾਂ ਪਹਿਲਾਂ ਮੈਨੂੰ ਦੇ ਦਿਓ।
ਨਾਲ ਹੀ ਦੇ ਦੇਣਾ, ਅੱਜ ਇਹ ਲੈ ਕੇ ਹੀ ਜਾਇਆ ਕਰੋ।
ਕਿੰਨੇ ਉਹ ਨੇ ਹੌਲੇ, ਜਮੇ ਹੀ ਹੌਲੇ ਆ,
ਕੱਪ।
ਜਮਾਂ ਹੀ। ਕਈ ਸਾਨੂੰ ਪੁੱਛਦੇ ਨੇ ਵੀ ਇਹ ਪਲਾਸਟਿਕ ਦੇ ਨੇ, ਕਈ ਇਹ ਪੁੱਛਦੇ ਨੇ ਵੀ ਇਹ ਪਲਾਸਟਿਕ ਦੇ ਨੇ।
ਜਮੇ ਹੀ ਲਾਈਟ ਵੇਟ ਆ। ਹਾਂ, ਉਹ ਜਿਵੇਂ ਪਹਿਲਾਂ ਗਲਾਸ ਨਹੀਂ ਸੀ ਆਉਂਦੇ।
ਹਾਂ, ਬਹੁਤ ਹਲਕੇ ਨੇ।
ਹਾਂਜੀ ਹਾਂ,
ਸਿੰਘ ਸਾਹਿਬ, ਇੱਕ ਹੋਰ ਚੀਜ਼ ਪਈ।
ਕੀ?
ਉਹ ਥੱਲੇ ਦੇਖਿਓ ਕੱਚ ਦੇ।
ਹਾਂ ਭੈਣੇ, ਹਾਂਜੀ ਹਾਂ।
ਹਾਂਜੀ,
ਅੱਛਾ, ਇਹ ਕੈਨੇਡਾ ਚ ਹੁੰਦੇ ਨੇ ਨਾ ਜ਼ਿਆਦਾ।
ਇਹ ਵੀਰ ਜੀ ਹੋਣਾ ਕੋਲ ਨੇ।
ਹਾਂ, ਚਾਹ ਪੱਤੀ ਪਾਉਣ ਨੂੰ ਉਹਨਾਂ ਨੇ ਰੱਖਿਆ ਹੋਇਆ।
ਹਾਂਜੀ, ਉਹਨਾਂ ਨੇ ਉਹ ਵੈਸੇ ਉਹ ਪਾਇਆ, ਵੈਸੇ ਕੈਂਡੀਆਂ ਵਗੈਰਾ ਪਾਉਣ ਲਈ ਹੁੰਦੇ ਆ ਵੈਸੇ ਤਾਂ।
ਵੈਸੇ ਚਾਹ ਪੱਤੀ ਚੀਨੀ ਵਾਲੇ ਹੁਣ ਸਪੈਸ਼ਲ ਬਣਾਏ ਨੇ ਡੱਬੇ।
ਇਹ ਸੀਲ ਬੰਦ ਹੋਣਗੇ ਨਾ?
ਇਹ ਸੀਲ ਬੰਦ ਤਾਂ ਹੈ ਹੀ ਹੈ, ਨਾਲ ਇਹ ਤੇ ਕੱਲੇ ਕੱਲੇ ਪੀਸ ਤੇ ਲਿਖਿਆ tea, sugar, coffee,
Sugar, tea, coffee
ਅੱਛਾ, ਹਾਂ, ਸੋਹਣੇ ਲੱਗਦੇ ਆ।
coffee, tea, sugar, ਸਾਰਾ ਕੁਝ ਹੈ।
ਉਹ ਵੀ ਲੋਕ ਵਧੀਆ ਲੱਗਦਾ ਦੇਖ।
ਇਹਦੇ ਚ ਕੱਚ ਦੇ, ਸਟੀਲ ਦੇ, ਸੈਰਾਮਿਕ, ਬੋਨ ਚਾਈਨਾ ਦੇ ਸਾਰੇ ਹੈਗੇ ਨੇ।
ਤੇ ਹਰੇਕ ਕਲਰ ਮਿਲ।
ਹਾਂਜੀ
ਅੱਛਾ, ਪਿੱਛੇ ਪਈ ਨੇ।
ਹਾਂਜੀ।
ਪਰ ਉਹ ਕਹਿੰਦੇ ਸਾਰੇ ਹੀ ਉਹਦੇ ਚ ਨੇ।
ਸਾਡੀ ਕਰੋਕਰੀ ਤਾਂ ਇਸ ਵਾਰ ਨਾ ਜਿੰਨੀ ਇੰਡੀਅਨ ਕਿਤੋਂ ਪਿੰਡਾਂ 'ਚ ਵੀ ਬਣਦੀ ਹੈ ਕਰੋਕਰੀ ਉਹ, ਤੇ ਤਾਇਵਾਨ, ਇਟਲੀ, ਜਿੱਥੇ ਵੀ ਤਿਆਰ ਹੁੰਦੀ ਹੈ, ਸਾਰੀ ਇਸ ਟਾਈਮ ਆਈ ਹੋਈ ਆ ਆਪਣੇ ਕੋਲ ਦੀਵਾਲੀ ਤੇ। ਹਰ ਤਰ੍ਹਾਂ ਦੀ ਕਰੋਕਰੀ ਪਈ ਆ।
ਵੀ ਮੌਕਾ ਸਾਂਭ ਲਓ। ਹਾਂ, ਜਿਹਨੇ ਆਉਣਾ।
ਮੌਕਾ ਸਾਂਭਣ ਲਈ ਆ ਜੀ, ਰੈਡੀ ਬੈਠੇ ਆ ਇਸ ਤਾਂ ਸਾਰੇ।
ਆਹ ਮੈਂ ਐਮਾਜ਼ਨ ਤੇ ਲੱਭ ਰਹੀ ਸੀਗੀ, ਇੱਥੇ ਪਈ ਆ।
ਕਿਤੇ ਵੀ ਲੱਭ ਲਓ, ਜੇ ਨਹੀਂ ਮਿਲਦਾ ਇੱਥੇ ਤਾਂ ਸਾਡੇ ਕੋਲ ਪਿਆ ਹੀ ਪਿਆ। ਪਹਿਲਾਂ ਸਾਨੂੰ ਟਰਾਈ ਜ਼ਰੂਰ ਕਰੋ। ਬਸ ਇੱਕ ਕਮੀ ਆ ਵੀ ਆਨਲਾਈਨ ਅਸੀਂ ਪਾਇਆ ਨਹੀਂ ਹੋਇਆ।
ਮੈਂ ਉਮੀਦ ਨਹੀਂ ਕਰੀ ਸੀਗੀ ਉਹ।
ਨਹੀਂ, ਇੱਕ ਵਾਰ ਕਈਆਂ ਨੂੰ ਲੋਕੇਸ਼ਨ ਨਹੀਂ ਮਿਲਦੀ ਹੁੰਦੀ, ਮਾੜਾ ਦੱਸ ਦਿਓ ਲੋਕੇਸ਼ਨ ਤੇ।
ਲੋਕੇਸ਼ਨ ਆਪਣੀ ਇਹ ਹੈ ਜੀ, ਮੇਨ ਰੇਲਵੇ ਰੋਡ ਆ ਦੋਰਾਹੇ ਦਾ, ਇਹਦੇ ਆਪੋਜ਼ਿਟ ਆਪਣੇ SBI bank. ਵੈਸੇ ਤਾਂ ਹੁਣ ਵੈਕਟਰ ਕਰੋਕਰੀ ਤੁਹਾਨੂੰ ਨਵਾਂ
ਬਹੁਤ ਵੱਡਾ ਲਿਖਿਆ ਹੋਇਆ ਦੇਖਿਆ ਨਾ
ਦੂਰੋਂ ਹੀ ਦੀਦਾ ਬੈਕਟਰ।
ਬੋਰਡ, ਨਵੀਂ ਚੀਜ਼, ਵੱਡੀ ਦੁਕਾਨ ਹੋ ਗਈ, ਫਰੰਟ ਵੱਡਾ ਹੋ ਗਿਆ, ਸਭ ਕੁਝ ਪਤਾ ਲੱਗਦਾ।
ਹਾਂ, ਹੁਣ ਚੌੜਾ ਹੋ ਗਿਆ, ਪਤਾ ਨਹੀਂ ਲੱਗਦਾ ਸੀ।
ਹਾਂਜੀ, ਕਈ ਤਾਂ ਕਸਟਮਰ ਜੀ ਆ ਕੇ ਮੁੜ ਕੇ ਵੀ ਦੁਕਾਨ ਨਹੀਂ ਉਹ ਲੱਭੀ, ਚੱਲ ਇਹਨਾਂ ਦੀ ਵੜ ਜੰਨੇ ਆ, ਆ ਕੇ ਪਤਾ ਲੱਗਦਾ ਵੀ ਆਪਣੀ ਓ ਆ।
ਆਹ ਵੀ ਮੰਮੀ ਨੇ ਚੱਕ ਲਿਆ ਆਟਾ ਗੁੰਨਣ ਵਾਲਾ।
ਇਹ ਆਟਾ ਗੁੰਨਣ ਵਾਲਾ ਜੀ ਨਵਾਂ।
ਇਹ ਬਹੁਤ ਚੱਲਦਾ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂਜੀ, ਇਹ ਪਤਾ ਨਹੀਂ ਪਰ ਕਿਵੇਂ ਗੁੰਨਦੇ ਨੇ, ਹੁਣ ਮੈਨੂੰ ਲਾਂਭਾ ਆ ਜਾਣਾ ਵੀ ਇਹ ਕਿਵੇਂ ਗੁੰਨਿਆ ਜਾਊ।
ਇਹ ਜਿਵੇਂ ਪਤਾ ਹੀ ਕਾਹਦੇ ਲਈ ਜ਼ਿਆਦਾ ਵਰਤਦੇ ਆ ਸਿੰਘ ਸਾਹਿਬ, ਉਹ ਜਿਹੜਾ ਡੋ ਨਹੀਂ ਬਣਾਉਂਦੇ ਹੁੰਦੇ ਉਹ ਪੀਜ਼ੇ ਦਾ, ਕੀ ਕਹਿੰਦੇ ਹੁੰਦੇ ਉਹਨੂੰ, ਮੈਂ ਸਾਵਰਡੋ ਵਾਲਾ।
ਹਾਂ ਹਾਂ, ਕਿਹੜਾ ਸਾਵਲੋ।
ਹਾਂਜੀ, ਉਹਦੇ 'ਚ ਜ਼ਿਆਦਾ ਯੂਜ਼ ਕਰਦੇ ਨੇ ਇਹਨੂੰ।
ਹਾਂਜੀ ਹਾਂ,
ਦੂਜਾ ਆਟਾ ਇੰਨਾ ਵਧੀਆ ਗੁੰਨ ਨਹੀਂ ਹੁੰਦਾ, ਪਰ ਮਤਲਬ ਮਿਕਸ ਕਰਨ ਦੇ ਕੰਮ ਆ ਜਾਂਦਾ ਪੀਜ਼ੇ ਪੂਜੇ ਦਾ।
ਤੁਹਾਨੂੰ ਪਹਿਲਾਂ ਇਹ ਦੱਸੋ ਅੱਜ ਦੁਕਾਨ ਤੇ ਕਿਵੇਂ ਲੱਗਿਆ ਅੱਜ?
ਬਹੁਤ ਵਧੀਆ।
ਪੰਗਾ ਇਹ ਪੈ ਜਾਂਦਾ ਵੀ ਬੰਦੇ ਦਾ ਸਮਾਨ ਲੈਣ ਨੂੰ ਜੀ ਕਰੀ ਜਾਂਦਾ ਵਾ।
ਦੇਖ ਕੇ ਤਾਂ ਮੈਂ 2 ਦਿਨ ਲੰਘ ਗਈ। ਹਾਂ, ਬਾਹਰੋਂ ਤਾਂ ਦੇਖ ਕੇ ਚਲੇ ਗਈ, ਮੈਂ ਕਿਹਾ ਫੱਟੇ ਚੱਕਦੇ ਪੁੱਤਰ ਨੇ।
ਹਾਂਜੀ, ਅੱਛਾ ਜੀ,
ਹਾਂ,
ਹੁਣ ਚੱਕਰ ਇਹ ਆ ਵੀ ਅਸੀਂ ਪੈਸੇ ਘੱਟ ਲੈ ਕੇ ਆਏ ਆ, ਸਮਾਨ ਵੱਧ ਸੋਹਣਾ ਲੱਗ
ਆਪਾਂ ਸਮਾਨ
ਨਹੀਂ ਕੋਈ ਨਹੀਂ, ਅਸੀਂ
ਰਿਹਾ ਆ।
ਚੱਕ ਕੇ ਚਲੇ ਜਾਣਾ।
ਉਧਾਰ ਕਰ ਲਾਂਗੇ।
ਉਹ ਤਾਂ ਅਸੀਂ ਪਹਿਲਾਂ ਹੀ ਗੱਲ ਕਰਕੇ ਆਏ ਸੀਗੇ, ਅਸੀਂ ਕਿਹਾ ਵੀ ਵੀਰੇ ਨਾਲ ਇਹ ਫਾਇਦਾ ਹੈਗਾ ਵੀ ਜੇ ਅੰਕਲ ਵੀ ਦੁਕਾਨ ਤੇ ਹੋਣ, ਉਹ ਵੀ ਕਦੇ ਪੈਸਿਆਂ ਪਿੱਛੇ ਰੌਲਾ ਨਹੀਂ ਪਾਉਂਦੇ ਹੈਗੇ, ਵੀ ਉਹ ਕਹਿੰਦੇ ਆ ਵੀਰੇ ਨਾਲ ਹੀ ਗੱਲ ਕਰਿਓ।
ਨਹੀਂ, ਹੁਣ ਆਪਣਾ ਪਤਾ ਹੀ ਹੈ ਕਿਹੜਾ ਅੱਜ ਦੇ ਆ ਜੀ, ਇੱਥੇ ਕਿੰਨੇ ਸਾਲਾਂ ਤੋਂ ਅਸੀਂ ਪੁਰਾਣੇ ਤੁਹਾਡੇ ਨਾਲ ਜੁੜੇ ਹੋਏ।
ਹਾਂਜੀ, ਵੈਸੇ ਵੀ ਸਾਡੇ ਡੈਡੀ ਨੇ ਆਪਣੀ ਮਰਜ਼ੀ ਨਾਲ ਹੀ ਦੇਣੇ ਹੁੰਦੇ ਨੇ।
ਮੈਂ ਸਮਝ ਸਕਦਾ ਵਾ ਮੰਮੀ ਹੋਣੀ ਕਿੰਨੇ ਐਕਸਾਈਟਡ ਹੋਣਗੇ, ਮੈਂ ਹੋਣੀ ਮੈਨੂੰ ਇੰਨਾ ਸਮਾਨ ਵਧੀਆ ਲੱਗ ਰਿਹਾ।
ਚਾਚੀ ਨੇ ਵਾਲੀ ਘੈਂਟ ਗੱਲ ਕੀਤੀ।
ਹਨਾ ਵੀ ਆਹ ਦੇਸੀ ਆਂਡਾ ਦੂਜਾ ਆਂਡਾ।
ਕੀ ਕਹਿੰਦੇ?
ਚਾਚੀ ਕਹਿੰਦੇ ਇਹ ਤਾਂ ਬਾਦਲ ਹੋਣੀ,
ਆ ਸਹੀ ਗੱਲ ਆ ਫਿਰ।
ਬਾਦਲ ਹੋਣਾ ਦੇ ਵਰਤਣ ਵਾਲੇ ਭਾਂਡੇ ਰੱਖ ਰੱਖੇ ਨੇ ਵੀਰੇ ਨੇ ਤਾਂ।
ਹਾਂ, ਬਾਹਲੇ ਸੋਹਣੇ, ਬਾਹਲੇ ਫੈਂਸੀ ਨੇ।
ਨਹੀਂ
ਅੱਗੇ ਜਗ੍ਹਾ ਘੱਟ ਹੁੰਦੀ ਸੀ, ਡਿਸਪਲੇ ਨਹੀਂ ਹੁੰਦੀ ਸੀਗੀ, ਹੁਣ ਡਿਸਪਲੇ ਕਰਕੇ ਬਹੁਤ ਸੋਹਣਾ ਲੱਗਦਾ। ਆ ਵੱਡੇ ਮੱਗ ਪਏ ਨੇ, ਇਹ ਵੀ ਲੈਣ ਨੂੰ ਫਿਰਦੇ ਆ ਅਸੀਂ, ਉਹਨਾਂ 'ਚ ਵੀ ਲੈਣ ਨੂੰ ਫਿਰਦੇ ਆ। ਡੈਡੀ ਨੇ ਕਹਿਣਾ ਮੈਂ ਮੰਡੀ 'ਚ ਬੈਠਾ, ਤੁਸੀਂ ਸ਼ਾਪ ਕਾ ਕਰਦੇ ਫਿਰਦੇ।
ਨਹੀਂ, ਡੈਡੀ ਦੀ ਹਲੇ ਜੀਰੀ ਨਹੀਂ ਵਿਕੀ ਹੈਗੀ, ਅਸੀਂ ਖਰਚਣ ਵੀ ਆ ਗਏ।
ਹਾਂ, ਬਿਲਕੁਲ ਨਵੀਂ ਚੀਜ਼ ਦੇਖੀ ਆ ਮੈਂ, ਆਲੇ ਦੁਆਲੇ ਵੁੱਡ ਵਿੱਚ ਸਟੀਲ ਲੱਗੀ ਹੋਈ ਆ।
ਇਹ ਰੋਟੀਆਂ ਦਾ ਡੱਬਾ ਨਹੀਂ?
ਹਾਂ, ਕਿੰਨਾ ਵਧੀਆ ਰੋਟੀਆਂ ਦਾ।
ਮੈਨੂੰ ਪਤਾ ਕਿਉਂ ਪਤਾ ਲੱਗਿਆ ਵੀ ਆ ਉਰੇ ਡੱਬੇ 'ਚ ਰੋਟੀਆਂ ਵਾਲੇ ਲੱਗਦੇ ਨੇ।
ਹਾਂ
ਇਹ ਹੈ ਨਹੀਂ, ਇਹ ਤਾਂ ਦੂਜੇ ਨੇ।
ਹਾਂ, ਹੁਣ ਤਾਂ ਵੈਸੇ ਮੈਂ ਤਾਂ ਐਂ ਚੱਕਿਆ ਸੀਗਾ ਵੀ ਪਤਾ ਨਹੀਂ ਨੂਣਦਾਨੀ ਆ, ਜਦੋਂ ਇਹ ਖੋਲਿਆ ਤੇ ਵਿੱਚੋਂ ਡੱਬਾ ਨਿਕਲਿਆ।
ਅੱਛਾ,
ਹਾਂ,
ਆ ਮੈਂ ਆ ਕੀ ਨੇ ਇਹ? ਅੱਛਾ, ਇਹ ਤਾਂ ਬਾਉਲ ਟਾਈਪ।
ਆਹ ਸਾਰੇ ਸੈੱਟ ਨੇ ਜਿਨ੍ਹਾਂ ਦੇ ਵਿੱਚ ਗਰਮ ਨਹੀਂ ਰਹਿੰਦੀ ਦਾਲ ਸਬਜ਼ੀ ਪਾ ਕੇ।
ਅੱਛਾ,
ਪਰ ਇਹ ਚ ਨੂਣਦਾਨੀ ਵੀ ਹੈਗੀ ਆ, ਤੁਸੀਂ ਸਹੀ ਸੋਚਿਆ ਸੀ।
ਲਓ
ਹਾਂ ਹਾਂ, ਦੇਖੋ ਮੈਂ ਤਾਂ ਹੀ ਉਹ ਦੇਖਿਆ ਸੀ ਨਾ, ਮੈਂ ਕਿਹਾ ਵੀ ਸ਼ਾਇਦ ਨੂਣਦਾਨੀ ਆ।
ਨੂਣਦਾਨੀ ਵੀ। ਹਾਂਜੀ ਹਾਂ, ਉਹਦੇ ਨਾਲ ਦੀ
ਆਹ ਨੂਣਦਾਨੀ ਵੀ ਨਿਕਲਿਆ ਏ।
ਵੀ ਮੈਂ ਸੱਚੀ ਕਹਿਣਾ, ਮੈਂ ਝੂਠ ਨਹੀਂ ਬੋਲ ਰਿਹਾ, ਬਾਹਲੀਆਂ
ਪੁਰਾਣੀਆਂ ਆਈ ਜਾਂਦੀਆਂ ਨੇ
ਸਿੰਘ ਸਾਹਿਬ,
ਆਈਟਮਾਂ ਕੱਢੀ ਜਾਂਦਾ ਵੀਰਾ।
ਦੁਬਾਰਾ ਦੁਬਾਰਾ।
ਸਿੰਘ ਸਾਹਿਬ, ਉਹ ਜਿੰਨ ਨਹੀਂ ਹੁੰਦਾ ਵੀ ਉਹ ਜਿਹੜਾ ਕੰਮ
ਹੁਣ ਸਾਰੀਆਂ
ਅਰੇ ਉਹ ਕੱਢਣਾ।
ਕਹਿ ਦੋ ਉਹ ਕਿਸੇ ਚੀਜ਼ ਦਾ ਨਾਮ ਲਓਗੇ ਹਾਜ਼ਰ।
ਗੂਗਲ ਵਾਲਾ ਕੰਮ ਹੋਇਆ ਪਿਆ ਵੀ ਅੱਜ ਜੋ ਬੋਲੋਗੇ ਉਹ ਨਿਕਲੂਗਾ। ਹੁਣ ਆ ਬਰਸਾਚੇ ਚ ਆਈਆਂ ਨੇ ਨਵੀਆਂ ਟਰੇਆਂ।
ਆਹ ਵੀ ਬੜੀਆਂ ਸੋਹਣੀਆਂ ਲੱਗੀਆਂ, ਫੈਂਸੀ, ਕਿੰਨੀਆਂ ਘੈਂਟ
ਇਹ ਸੋਹਣੀ ਚੀਜ਼ ਆ।
ਹਾਂਜੀ
ਲੱਗਦੀਆਂ ਨੇ, ਬਹੁਤ ਸਟਾਈਲ ਰਾਇਲ ਜੀ ਲੁੱਕ ਲੱਗਦੀ ਹੈ ਬਹੁਤ।
ਹਾਂਜੀ ਹਾਂਜੀ,
ਆ ਵੀ ਕਿੰਨੀਆਂ ਵਧੀਆ ਨੇ।
ਆਹ ਵੀ ਬੜੀਆਂ ਪਿਆਰੀਆਂ ਲੱਗੀਆਂ ਮੈਨੂੰ, ਹੈਵੀ ਡਿਊਟੀ ਜੇ ਹਨਾ।
ਉਹ ਨਾ ਕਰੀ ਚੱਕ।
ਇਹ ਟੁੱਟਣ ਵਾਲੀ ਚੀਜ਼ ਨਹੀਂ ਨਾ ਹੈਗੀ।
ਬਾਕੀ ਤਾਂ ਠੀਕ ਆ।
ਆ
ਆਹ ਹੈਗੇ ਵੀਰੇ
ਇਹ ਮੈਟਲ
ਮੋਹਰ ਵਾਲੇ।
ਪ੍ਰਿੰਟ ਜਿਵੇਂ ਸੋਹਣੇ ਨੇ ਸਾਰੇ ਨਵੇਂ ਡਿਜੀਟਲ ਜਿਹੇ ਨੇ ਨਾ,
ਹਾਂ, ਮੈਟਲ ਦੇ ਵਿੱਚ ਆ ਨਾ।
ਨਹੀਂ ਸਮਾਨ ਦੇ ਤਾਂ ਫੱਟੇ ਚੱਕੇ ਪਏ ਨੇ ਵੀਰੇ ਨੇ ਐਤਕੀ।
ਟਰਾਂਸਪੇਰੈਂਟ ਲੁੱਕ ਥੋੜੀ
ਜਦੋਂ ਅਸੀਂ ਖਰੀਦਿਆ ਸੀ ਕੈਨੇਡਾ ਲੈ ਕੇ ਸਾਨੂੰ, ਉਦੋਂ ਪਤਾ ਨਹੀਂ ਵੀਰੇ ਦੇ ਕੋਲੇ ਉਹ ਸਮਾਨ ਪਿਆ।
ਉਹ ਵੀਰੇ ਨੇ ਮੈਨੂੰ ਦੱਸਿਆ, ਵੀਰਾ ਕਹਿੰਦਾ ਉਦੋਂ ਡਿਸਪਲੇ ਲਈ ਜਗ੍ਹਾ ਘੱਟ ਹੁੰਦੀ ਸੀ, ਹੁਣ ਜਗ੍ਹਾ ਵੱਧ ਗਈ।
ਹੁਣ ਸਾਰਾ ਕੁਝ ਸੈੱਟ ਹੋ ਗਿਆ, ਹੁਣ ਹਰ ਵਕਤ ਤੁਹਾਨੂੰ ਮਿਲਿਆ ਕਰੂ ਸਮਾਨ।
ਹਾਂ, ਹੁਣ ਦੁਕਾਨ ਵੱਡੀ ਹੋ ਗਈ ਨਾ, ਬਹੁਤ ਫਰਕ ਪੈ ਗਿਆ।
ਮੈਂ ਇੰਨਾ ਦੇਸੀ ਜਿਹਾ ਲੈ ਆਇਆ ਆਹ ਬਿਸਕੁਟ ਵਾਲਾ।
ਕੋਈ ਨਹੀਂ, ਬਦਲ ਦਾਂਗੇ।
ਆਹ ਟਰੇਆਂ ਬੜੀਆਂ ਸੋਹਣੀਆਂ ਨੇ, ਆਹ ਬੜੇ ਸੋਹਣੇ ਲੱਗੇ ਐਤਕੀ। ਪਿਛਲੀ ਵਾਰ ਸਾਨੂੰ ਇਹ ਚ ਉਹ ਘਰ ਲੱਗ ਰਿਹਾ ਸੀ ਹਨਾ ਵੀ ਕਿਹੜਾ ਚੂਜ਼ ਕਰੀਏ।
ਹਾਂ, ਇਹ ਘੱਟ ਸੀਗੀਆਂ।
ਹੁਣ ਤੁਹਾਨੂੰ ਹਰੇਕ ਚੀਜ਼ ਦੇ ਨਾਲ, ਅਸੈਸਰੀ ਦੇ ਨਾਲ ਉਦਾਂ ਦੀ ਉਹ ਕਟਲਰੀ।
ਇਹ ਘੱਟ ਸੀਗੇ।
ਕੱਲ ਬੱਚਾ ਆਇਆ, ਉਹ ਕਹਿੰਦੀ ਮੰਮੀ ਸੋਨੇ ਦੇ ਚਮਚੇ, ਪਰ ਉਹਨਾਂ ਨੇ ਲਏ ਉਸੇ ਟਾਈਮ, ਕਹਿੰਦੇ ਠੀਕ ਆ ਬੱਚੇ ਨੇ ਕਹਿੰਦੇ ਲੈਣੇ ਨੇ।
ਤੇ ਵੀਰੇ ਕੋਲ ਇਹ ਤੋਂ ਇਲਾਵਾ ਵੀਰੇ ਅਪਲਾਈਐਂਸਸ ਵੀ ਨੇ ਹਨਾ ਤੁਹਾਡੇ ਕੋਲ, ਜਿਵੇਂ ਏਅਰ ਫਰਾਇਰ ਸਾਰੇ ਤਰ੍ਹਾਂ ਦੇ ਆ ਪਿੱਛੇ ਦੇਖ।
ਬਹੁਤ ਬਹੁਤ ਸਾਰੀਆਂ ਅਪਲਾਈਐਂਸ ਜਿਵੇਂ ਆ ਲਓ। ਹਾਂਜੀ ਹਾਂ, ਹਾਂਜੀ ਹਾਂਜੀ, ਇਹ ਰਿਵੋਲਵਿੰਗ ਨੇ ਸਾਰੀਆਂ, ਯਾਨੀ ਦੂਸਰੇ ਬੰਦੇ ਨੂੰ ਉੱਠਣ ਦੀ ਲੋੜ ਨਹੀਂ, ਉਹਦੇ ਮੂਹਰੇ ਆਪੇ ਕਾਜੂ ਜਾਣਗੇ।
ਵੀਰੇ ਘੁੰਮਦੀ ਆ।
ਆ ਗਿਆ ਜੀ ਇੱਧਰ ਅਪਲਾਈਐਂਸਸ ਦਾ ਟੱਚ ਸਾਰਾ ਆਪਣਾ।
ਉਹ ਠੀਕ ਆ, ਠੀਕ ਆ, ਠੀਕ ਆ ਵੀਰੇ। ਆ ਪਿੱਛੇ ਏਅਰ ਫਰਾਇਰ ਪਏ ਨੇ ਹਨਾ।
ਹਾਂਜੀ ਹਾਂਜੀ, ਆ ਏਅਰ ਫਰਾਇਰ ਤੇ ਕਾਫੀ ਵੈਰਾਈਟੀ ਹੈ ਜੀ।
ਸਿੰਘ ਸਾਹਿਬ, ਆਹ ਨਹੀਂ ਲੈਣੀ ਚਾਹੀਦੀ, ਫਿਰ ਅਗਲਾ ਕਾਜੂ ਖਾਜੂ ਸਾਰੇ ਘੁੰਮ ਵੀ ਨਾ ਨਹੀਂ ਬੱਚੇ ਰਹਿ ਜਾਂਦੇ ਤਾਂ ਹੱਥ ਨਹੀਂ ਪਾ ਦਿੰਦਾ।
ਹਾਂ, ਕਿਉਂ? ਤੇ ਇੱਧਰ ਮੱਗ ਮੁੱਗ ਜੇ ਵੀ ਯਾਰ, ਕਿਹੜੀ ਚੀਜ਼ ਛੱਡੇ ਬੰਦਾ, ਕਿਹੜੀ ਚੀਜ਼ ਲਵੇ। ਮਧਾਣੀਆਂ ਵੀ ਪਈਆਂ ਨੇ, ਆਹ ਵੀ ਬੜੇ ਸੋਹਣੇ ਪਏ ਨੇ ਯਾਰ ਇੱਧਰ।
ਇਹ 'ਚ ਵੀ ਰਿਵਾਲਵਿੰਗ ਹੈਗਾ ਵੀਰੇ, ਆਹ ਵੀ ਰਿਵਾਲਵਿੰਗ ਹੈ ਜੀ।
ਅੱਛਾ, ਇਹ ਵੀ ਘੁੰਮਦਾ।
ਆਹ ਗਲਾਸ ਗੋਲਡਨ ਵਾਲੇ ਸੋਹਣੇ ਲੱਗਦੇ ਆ ਨਾ।
ਆਫ ਲਾ ਵੀ ਕੱਢੀ ਕਰ ਲਾ ਕਰ ਲਾ।
ਇਹ
ਉਧਰ ਵੀ ਆ।
ਉਹ ਦੇਖੋ, ਆਹ ਦੇਖੋ।
ਆ ਵੀ ਸੋਹਣੀ ਚੀਜ਼ ਆ।
ਆਹ ਬਾਹਲੀ ਘੈਂਟ ਚੀਜ਼ ਆ।
ਇਹ ਜਿਵੇਂ ਕਿਚਨ 'ਚ ਮਸਾਲੇ ਚਾਹੇ ਡਰਾਈ ਫਰੂਟ ਰੱਖ ਲਓ, ਸਾਰੇ ਰਿਵਾਲਵਿੰਗ ਆ।
ਆ ਵੇ ਆ ਵੇ।
ਅੱਛਾ, ਲੇਜ਼ੀ ਸੂਜ਼ਨ ਕਹਿੰਦੇ ਹੁੰਦੇ ਨੇ ਇਹਨੂੰ, ਜਿਹੜੀ ਘੁੰਮਦੀ ਹੁੰਦੀ ਆ ਲੇਜ਼ੀ ਸੂਜ਼ਨ।
ਆਹੋ, ਲੇਜ਼ੀ ਬੰਦੇ ਵਾਸਤੇ ਆ, ਨਹੀਂ ਤਾਂ ਬੰਦਾ ਹੱਥ ਨਾਲ ਚੱਕ ਲੂਗਾ।
ਇਹ ਤਾਂ ਭਾਈ ਜਿਹੜੇ ਜੌਬ ਕਰਦੇ ਨੇ ਹਨਾ, ਤੇ ਸਾਡੇ ਵਰਗਿਆਂ ਨੇ ਉਧਰੋਂ ਬਾਹਰੋਂ ਸੁਨੇਹਾ ਆ ਜਾਣਾ ਫਟਾਫਟ ਵੀ ਰੋਟੀ ਬਣਾ ਦੇ ਆ,
ਹਾਂ, ਆ ਵੀ ਹੈਗਾ ਇਹਦੇ।
ਪੰਗਾ ਪਤਾ ਵੀਰੇ ਕੀ ਆ?
ਮੇਰੇ ਵਰਗੀ ਸਿੱਟ ਕੇ ਤੋੜ ਦੂਗੀ ਫਟਾਫਟ।
ਅੱਜ ਹੀ ਮੰਮੀ ਤੋੜ ਕੇ ਆਏ ਨੇ।
ਮੈਂ ਅੱਜ ਤੋੜ ਕੇ ਆਈ ਆ, ਅੱਜ ਨੁਕਸਾਨ ਹੋ ਗਿਆ।
ਹੁਣ ਅੱਜ ਦੇ ਦਿੰਦੇ ਆ ਤੁਹਾਨੂੰ, ਜੋੜ ਦਿੰਦੇ ਆ ਸੈੱਟ ਨਾਲ। ਕੀ ਚੀਜ਼ ਟੁੱਟ ਗਈ ਸੀ?
ਆ ਵੀ ਲਾਉਂਦੇ ਦੋ ਦਿਨ ਕੌਲੀਆਂ।
ਸ਼ੀਸ਼ੇ LED ਦੇ ਸ਼ੀਸ਼ੇ ਟੁੱਟ ਗਏ।
ਇਹ ਟੀਵੀ ਪੈਨਲ ਉਹਦੇ ਹੁੰਦੇ ਆਪਣੇ।
ਪਤਾ ਨੀਚੇ ਵਾਲੇ ਪਾ ਤੇ ਸਾਫ਼ ਕਰਕੇ ਸਫਾਈ ਕਰਦੇ ਸੀ, ਤੇ ਉੱਪਰ ਵਾਲਾ ਪਾਉਣ ਲੱਗੀ ਪਤਾ ਹੀ ਨਹੀਂ ਕਿਹੜੇ ਹਿਸਾਬ ਨਾਲ ਥੱਲੇ ਆ ਇਹਦੇ ਵਿੱਚ, ਉਹ ਤਾਂ ਮੇਰੇ ਕੱਚ ਕੁੱਚ ਵੱਜਿਆ ਤਾਂ ਫਿਰ ਵੀ ਬਚ ਗਏ।
ਬਚਾਅ ਹੋ ਗਿਆ।
ਆ ਵੀ ਸੋਹਣਾ ਲੱਗਦਾ ਨਾ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਆਪਣੀ ਐਡੀ ਵੱਡੀ ਕਿਚਨ ਆ, ਫਿਰ ਵੀ ਡੈਕੋਰੇਟ ਕਰਨ ਲਈ ਜਗ੍ਹਾ ਹੀ ਨਹੀਂ ਹੈਗੀ।
ਸਹੀ ਗੱਲ ਆ ਨਾ, ਜਿੰਨੀ ਮਰਜ਼ੀ ਕਰ ਲਓ ਪਰ।
ਹੁਣ ਇਹੀ ਹਾਲ ਸਾਡਾ ਸੀ, ਦੁਕਾਨ ਏਡੀ ਹੋਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਛੋਟੀ ਆ। ਹੁਣ ਇਹ ਡਬਲ ਹੋ ਗਈ, ਹੁਣ ਫੇਰ ਲੱਗੀ ਜਾਂਦਾ ਵੀ ਛੋਟੀ ਆ।
ਖੇਤੀ ਵਾਲਿਆਂ ਦੇ ਡੈਕੋਰੇਟ ਨਹੀਂ ਹੁੰਦਾ ਪੁੱਤਰ, ਕੀ ਕਰੂਗਾ ਬੰਦਾ।
ਹਾਂ, ਮੈਂ ਸੋਚਦੀ ਸੀਗੀ ਕਿ ਆਹ ਲੈ ਲਈਏ, ਫਿਰ ਮੈਂ ਕਿਹਾ
ਹਾਂ
ਆਹ ਵੀ ਚੀਜ਼ ਬੜੀ ਸੋਹਣੀ ਹੈ
ਰੱਖਣਾ ਕਿੱਥੇ ਆ, ਜਗ੍ਹਾ ਤਾਂ ਬਚਦੀ ਨਹੀਂ।
ਆਹ ਤਾਂ ਨਵੇਂ ਡਿਜ਼ਾਈਨ ਨੇ ਸਾਰੇ ਸਾਰੇ ਨਵੇਂ।
ਨਹੀਂ, ਸਮਾਨ ਬਹੁਤ ਜ਼ਿਆਦਾ ਵਾਕਈ ਸੋਹਣਾ ਬਹੁਤ ਲੱਗ ਰਿਹਾ ਸਮਾਨ।
ਨਾਲੇ ਪੂਰੇ
ਆਏਂ ਨਹੀਂ ਹੈਗਾ ਵੀ ਇਕੱਲੀਆਂ ਨਵੀਆਂ ਚੀਜ਼ਾਂ ਆਈਆਂ ਨੇ, ਪੁਰਾਣੀਆਂ ਵੀ ਹੈਗੀਆਂ ਨੇ, ਸਭ ਮਿਲ ਜਾਣੀਆਂ ਨੇ ਦੇਸੀ ਸਟਾਈਲ।
ਹਾਂਜੀ ਹਾਂ, ਹਰ ਚੀਜ਼ ਹੈ ਜੀ। ਆ ਚਮਚ ਰੱਖਣ ਲਈ ਆਈ ਹੈ ਨਵੀਂ ਚੀਜ਼।
ਹਾਂਜੀ,
ਅੱਛਾ ਜੀ, ਇੱਕ ਤਾਂ ਮਟੀਰੀਅਲ ਬੜੇ ਘੈਂਟ ਆਉਣ ਲੱਗ ਗਿਆ ਨਾ, ਬੜੇ ਸੋਹਣੇ ਮਟੀਰੀਅਲ ਆਉਣ ਲੱਗ ਗਏ।
ਸਾਰੀ ਹਰ ਚੀਜ਼ ਟੌਪ। ਦੇਖੋ, ਬਣਾਉਣ ਵਾਲੇ ਨੂੰ ਪਤਾ ਵੀ ਵਧੀਆ ਚੀਜ਼ ਬਣਾ ਰਹੇ ਹਾਂ, ਔਰ ਕੁਆਲਿਟੀ ਬਸ।
ਅੱਜ ਕੱਲ ਟ੍ਰੈਂਡ ਵੀ ਇਹੀ ਆ ਫੈਂਸੀ, ਦੇਖਣ ਨੂੰ ਸੋਹਣੀ ਲੱਗਣਾ।
ਜੇ ਉਹ ਹੁਣ ਹਲਕੇ ਵਾਲੇ ਜਾਊਗਾ ਤਾਂ ਉਹਨੂੰ ਲਊ ਕੌਣ?
ਹੂੰ ਹੂੰ ਹੂੰ
ਬਸ ਖਤਮ।
ਆਪਾਂ ਵੀ ਇੰਡੀਆ ਚੇਂਜ ਕਰ ਲੈਂਦੇ ਆ, ਉਹ ਬਾਹਲੀ ਦੇਸੀ ਜੀ
ਸਾਰਾ ਹੀ ਕੱਚ ਦੀਆਂ ਚੀਜ਼ਾਂ ਇਸ ਵਾਰੀ।
ਕੱਚ ਹੁਣ ਸਾਰੇ ਕਈ ਪਲਾਸਟਿਕ ਦਾ ਵਰਲਡ ਦਾ ਪਸੰਦ ਨਹੀਂ,
ਹੈਗੀ ਐ ਖੋਲ।
ਇਹ ਦਿੰਨੇ ਅੱਜ ਤੁਹਾਨੂੰ ਜਿਹੜੀ ਪਸੰਦ ਆਈ ਹੈ।
ਵਰਤ ਦਾ ਪਲਾਸਟਿਕ।
ਫੈਂਸੀ ਕੋਈ ਲੈਣੀ। ਆਹ ਬੜੇ ਸੋਹਣੀ ਲੱਗੀ ਯਾਰ, ਮੈਨੂੰ ਪਤਾ ਨਹੀਂ ਇਹ ਚ ਕੀ ਪਊਗਾ, ਉਹੀ ਪਤਾ ਵੀ ਨਹੀਂ ਕੀ ਪਊਗਾ, ਕੀ ਪਊਗਾ ਕੀ ਨਹੀਂ, ਪਰ
ਮੰਮੀ ਕਹਿੰਦੇ ਕੱਚ ਆ ਨਾ, ਇਸ ਕਰਕੇ ਕਹਿੰਦੇ। ਮੰਮੀ ਦਾ ਅੱਜ ਕੱਚ ਨਾਲ ਐਕਸਪੀਰੀਅੰਸ ਮਾੜਾ ਆ।
ਕੱਚ ਡੈਡੀ ਨੇ ਕੁਛ ਮਾੜਾ ਮੋਟਾ ਪੀਤਾ ਪੁੱਤਰਾ ਜੱਗਣਾ ਕਹਿੰਦਾ ਥੱਲੇ ਮਾਰਨੀ ਹੈ।
ਮੈਂ ਕਿਹਾ ਆਪਾਂ ਵੀ ਬਦਲ ਲਈਏ, ਬਾਹਲੀ ਦੇਸੀ ਜੀ ਐ ਕਰਦੇ ਰਹਿੰਦੇ ਆ।
ਕੀ
ਮੈਂ ਕਹਿੰਦੇ ਸੀ ਵੀ ਪਿਛਲੀ ਵਾਰ ਸਰਦੀਆਂ ਬਹੁਤ ਪਈਆਂ, ਮੈਂ ਕਿਹਾ ਆਪਾਂ ਹੀਟਰ ਦਾ ਵੀ ਦੇਖ ਲਈਏ, ਠੰਡ 'ਚ ਨਹੀਂ ਔਖਾ ਹੋ ਜਾਊਗਾ।
ਹਾਂ,
ਇਹਦਾ ਵੀਰੇ ਕੀ ਹਿਸਾਬ ਦਾ, ਸਿਲੰਡਰ ਨਾਲ ਚੱਲਦਾ ਹੈ?
ਇਹ ਸਿਲੰਡਰ ਨਾਲ ਚੱਲਦਾ ਵੀ, ਆ ਪਾਈਪ ਲੱਗਦੀ ਹੈ।
ਅੱਛਾ ਜੀ,
ਔਰ ਮੇਨ ਚੀਜ਼ ਹੈ ਇਹਦਾ ਸਭ ਤੋਂ ਵੱਡਾ, ਜਿਵੇਂ ਤੁਸੀਂ ਸਰਦੀਆਂ ਦੀ ਗੱਲ ਕਰਦੇ ਹੋ, ਹੱਥ ਸੇਕਣ ਨੂੰ ਵੀ ਬਹੁਤ ਜ਼ਿਆਦਾ ਵਧੀਆ। ਇਹਦੀ ਫਲੇਮ ਬਹੁਤ ਅੱਛੀ ਹੁੰਦੀ ਹੈ, ਕਿਸੇ ਨੂੰ ਨੁਕਸਾਨ ਨਹੀਂ ਕਰਦੀ।
ਅੱਛਾ
ਸੇਕ ਵੀ ਆ। ਉਸ ਤੋਂ ਬਾਅਦ ਇਹਦੇ ਉੱਤੇ ਕੋਈ ਚੀਜ਼ ਬਣਾਉਣੀ ਆ, ਰੋਸਟ ਕਰਨੀ ਆ ਤਾਂ ਰੋਸਟ ਕਰੋ।
ਅੱਛਾ,
ਕੋਈ ਚੀਜ਼ ਆਪਾਂ ਕੁੱਕਰ ਕੜਾਹੀ ਧਰ ਕੇ ਆਪਾਂ ਕੰਮ ਕਰਨਾ ਕੋਈ, ਉਹ ਵੀ ਬਹੁਤ ਜ਼ਿਆਦਾ ਵਧੀਆ ਉਹਦੇ ਲਈ।
ਆਲ ਇਨ ਵਨ ਚੀਜ਼ ਕਰਤੀ ਹੈ ਕੰਪੈਕਟ। ਅੱਛਾ,
ਹਾਂਜੀ ਹਾਂਜੀ
ਠੀਕ।
ਅੱਛਾ, ਤਵਾ ਰੱਖਣ ਨੂੰ ਇਹਦੇ ਤੇ ਪੂਰਾ ਹਨਾ, ਉਹ ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਆ ਗਿਆ। ਔਰ ਆਟੋਮੈਟਿਕ ਆ, ਇੱਥੋਂ ਹੀ ਆਨ, ਕੋਈ ਲਾਈਟਰ ਮਾਚਿਸ ਕੁਝ ਨਹੀਂ ਲਾਉਣਾ, ਬਸ ਇੱਥੋਂ ਹੀ ਆਨ।
ਅੱਛਾ, ਇਹ ਉੱਦਾਂ ਜਿਵੇਂ ਜਿਹੜੇ ਕਈ ਬੰਦੇ ਕੈਂਪਿੰਗ ਕੁੰਪਿੰਗ ਕਰਦੇ ਨੇ। ਹਾਂ
ਕੈਂਪਿੰਗ ਆਹ ਚੀਜ਼ ਸਾਨੂੰ ਤੁਹਾਨੂੰ ਮੇਨ ਚੀਜ਼ ਇੱਕ ਹੋਰ ਦੱਸਣੀ ਸੀ ਅੱਜ ਮੈਂ। ਜਿਵੇਂ ਆਹ ਕੁੱਕਰ ਆਏ ਹੋਏ, ਇਹ ਟਰਾਈ ਪਲਾਈ ਦੇ ਵਿੱਚ ਨੇ।
ਹਾਂਜੀ,
ਇਹਦੇ 'ਚ ਚਾਹੇ ਬਿਨਾਂ ਤੇਲ ਘਿਓ ਤੋਂ ਚੀਜ਼ ਬਣਾ ਲਓ, ਇਹਦੀ ਪਰਤ ਇੰਨੀ ਕੁ ਮੋਟੀ ਆ ਵੀ ਅੰਦਰਲੀ ਚੀਜ਼ ਨੂੰ ਜਾਲਦਾ ਨਹੀਂ।
ਅੱਛਾ ਜੀ, ਉਹ ਠੀਕ
ਜਿੰਨੀ ਮਰਜ਼ੀ ਫਲੇਮ ਹੋਵੇ, ਇਹਨੇ ਕੋਈ ਵੀ ਚੀਜ਼ ਨੂੰ ਸਾੜਨਾ ਨਹੀਂਗਾ। ਟਰਾਈ ਪਲਾਈ ਆ, ਥੱਲੇ ਨਹੀਂ ਲੱਗਦਾ।
ਟਰਾਈ ਪਲਾਈ। ਅੱਛਾ
ਔਰ ਮੇਨ ਚੀਜ਼ ਜਿਵੇਂ ਤੁਹਾਨੂੰ ਲੈਸ ਦੀ ਗੱਲ ਕਰੀ ਸੀ ਆਪਾਂ ਪਹਿਲਾਂ, 4080 20 ਤੋਂ 25% ਆਫ। ਦੇਖੋ 10% 5% ਇੰਨੀਆਂ ਕੁ ਲੈਸਾਂ ਕੱਟਦੇ, ਪਰ ਹੁਣ ਇਹਨਾਂ ਤੇ ਦੀਵਾਲੀ ਤੱਕ 20 ਤੋਂ 25%, 30% ਕਈ ਚੀਜ਼ਾਂ ਐਸੀਆਂ ਨੇ ਵਧੀਆ ਬ੍ਰਾਂਡਾਂ ਤੇ 25 25 30 30% ਆਫ ਕੱਟੀ ਹੋਈ।
ਠੀਕ। ਹੂੰ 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 ਹਾਂ, ਉਹ ਹਰੇਕ ਡਿਪੈਂਡ ਕਰਦਾ ਰੇਟ। ਉਹ ਠੀਕ ਹੈ,
ਇਹ ਤੁਹਾਨੂੰ ਲੈਸਾਂ ਦੀਵਾਲੀ ਤੱਕ ਫੁੱਲ ਚੱਲਣੀਆਂ ਕਰਾਂਗੇ, ਬਹੁਤ ਜ਼ਿਆਦਾ ਡਿਸਕਾਊਂਟ ਕੱਟਾਂਗੇ, ਵੈਰਾਈਟੀ ਨਵੀਂ ਤੋਂ ਨਵੀਂ।
ਚਲੋ ਵਧੀਆ। ਨਹੀਂ ਵਧੀਆ, ਕਿਤੇ ਵੀਰੇ ਸਾਨੂੰ ਗਾਲਾਂ ਨਾ ਕਢਾ ਦੋ ਕਿਤੇ, ਕਹਿਣਾ ਵੀ ਐਕਟਰ ਨੇ ਕਿੱਦਾਂ ਨਹੀਂ ਹੈਗਾ, ਕਿਉਂਕਿ ਇੰਸਟਾ ਬਹੁਤ ਚੱਲਦਾ ਅੱਜ ਕੱਲ੍ਹ, ਲੋਕ ਕਹਿੰਦੇ ਨੇ ਆਹ ਫਰੀ ਆਹ ਫਰੀ।
ਨਹੀਂ, ਤੁਸੀਂ ਦੇਖੋ ਸਾਡਾ ਮਾਣ ਕਰਿਆ ਅੱਜ ਆ ਕੇ। ਹਾਂਜੀ ਹਾਂ, ਨਹੀਂ ਅਸੀਂ ਕਰਾਂ ਫ੍ਰੀ ਵਾਲਾ ਤਾਂ ਕੰਮ ਹੀ ਨਹੀਂ ਕਰ ਰਹੇ, ਆਪਾਂ ਲੈਸ ਦੇ ਰਹੇ ਹਾਂ, ਫ੍ਰੀ ਕੁਝ ਨਹੀਂ ਦੇਣਾ।
ਠੀਕ ਹੈ।
ਇੱਕ ਚਿਮਨੀ ਚੁੱਲ੍ਹੇ ਦਾ ਸੈੱਟ ਜ਼ਰੂਰ ਦੱਸਿਆ, ਉਹ ਸਭ ਲਈ ਫਾਇਦੇ ਜਾਂ ਮੈਂ ਫੇਰ ਕਹੂੰਗਾ।
ਨਹੀਂ, ਉਹ ਤਾਂ ਮੈਨੂੰ ਬਾਹਲੀ ਵਧੀਆ ਡੀਲ।
ਇੱਕ ਹੁਣ ਨਾ ਆਪਣੇ ਕੋਲੇ ਗਾਹਕ ਜਿੰਨਾ ਵੀ ਆਉਂਦਾ ਉਹ ਆ ਕੇ ਇਹ ਦੱਸਦਾ ਵੀ ਸਾਨੂੰ ਬਾਹਰ ਆ ਸਾਡੇ ਆਹ, ਬਾਹਰ ਸਾਡੇ ਆਹ। ਹੁਣ ਸਾਨੂੰ ਮੇਨ ਚੀਜ਼ਾਂ ਆਉਂਦੀਆਂ ਨੇ ਬਾਹਰ ਆ, ਜੂਸਰਾਂ ਤੋਂ ਬਹੁਤ ਮਨ ਅੱਕਿਆ ਹੋਇਆ ਸੀ ਸਭ ਦਾ ਵੀ ਬੀਜ ਇਹਦੇ ਵਿੱਚੇ ਚਲੇ ਜਾਂਦੇ ਨੇ।
ਅੱਛਾ,
ਹੁਣ ਆਪਣੇ ਕੋਲ ਆ ਗਏ ਸਲੋ ਜੂਸਰ ਜਿਹੜੇ ਬਾਹਰ ਚੱਲਦੇ ਨੇ।
ਆਹ ਵਾਲਾ ਜਿਹੜਾ ਹਨਾ,
ਹਾਂਜੀ ਹਾਂਜੀ, ਇਹ ਸਲੋ ਜੂਸਰ ਆ ਗਏ ਬੜੇ ਤਰੀਕੇ ਸੇ, ਜਿਵੇਂ ਰੇਹੜੀਆਂ ਤੇ ਲੱਗੇ ਹੁੰਦੀ ਆ ਮਸ਼ੀਨ, ਉਹ ਹੱਥ ਨਾਲ ਘੁਮਾਉਂਦੇ ਆ ਹੌਲੀ ਹੌਲੀ।
ਹੌਲੀ ਹੌਲੀ ਘੁੰਮਦਾ ਇਹ ਚ।
ਔਰ ਇਹਨੇ ਇਲੈਕਟ੍ਰਿਕ ਆ, ਬਸ ਅੰਦਰੋਂ ਘੁੰਮਣਾ ਉਦਾਂ ਹੀ ਆ, ਜੂਸ ਪੂਰਾ ਗਾੜਾ, ਕੋਈ ਵਿੱਚ ਬੀਜ ਨਹੀਂ ਆਉਣਾ ਇਹਦੇ ਨਾਲ।
ਹੂੰ ਹੂੰ ਹੂੰ
ਆ ਗਈਆਂ ਹੁਣ ਇਲੈਕਟ੍ਰਿਕ ਸਟੀਮ ਪ੍ਰੈਸਾਂ, ਕੱਪੜਾ ਤਹਿ ਮਾਰਨ ਦੀ ਲੋੜ ਨਹੀਂ, ਉਹ 'ਚ ਟੰਗ ਦੋ ਬਸ,
ਅੱਛਾ।
ਉਹ ਜਿਹੜੀ ਐਂ ਕਰਦੇ ਨੇ, ਹਾਂ।
ਨਾਲ ਸਟੀਮ ਨਾਲ ਪ੍ਰੈਸ। ਹਾਂ, ਔਰ ਬਾਹਰ ਦੀ ਗੱਲ ਤੋਂ ਇੱਕ ਗੱਲ ਯਾਦ ਆਈ ਮੈਨੂੰ, ਇਹ ਦੱਸੋ ਭੜੋਲੀ ਕੀ ਹੁੰਦੀ ਆ?
ਭੜੋਲੀ ਹਾਰਾ ਜਿਹਦੇ 'ਚ ਆਪਾਂ ਦਾਲ ਧਰਦੇ ਆ।
ਸਾਡੇ ਕੋਲ ਹੁੰਦੀ ਆ ਉਹ?
ਤੁਹਾਡੇ ਕੋਲ ਨਹੀਂ ਹੁੰਦੀ ਉਹਦਾ, ਹੁਣ ਸਾਨੂੰ ਅਸੀਂ ਘਰੇ ਬਣਾ ਲੈਂਦੇ ਆ ਮਿੱਟੀ ਦੀ।
ਸੁਣ ਲਓ ਗੱਲ, ਹੁਣ ਵਿਚਾਰੇ ਬਜ਼ੁਰਗ ਸੀਗੇ ਆਂਟੀ ਰਾਮਪੁਰ ਤੋਂ, ਉਹ ਆਪਣੇ ਕਿੰਨੇ ਹੀ ਚਿਰ ਤੋਂ ਮੇਰੇ ਕੋਲ ਗੇੜੇ ਮਾਰੀ ਗਏ ਵੀ ਪੁੱਤ ਮੈਨੂੰ ਭੜੋਲੀ ਚਾਹੀਦੀ ਆ।
ਹਾਂ ਹਾਂ ਹਾਂ
ਚਲੋ ਮੇਰੀ ਜਿੰਨੀ ਕੋਸ਼ਿਸ਼ ਹੁੰਦੀ ਸੀ, ਕਦੇ ਮੈਂ ਸਟੀਲ ਦਾ ਕੱਢ ਕੇ ਦਿਖਾ ਲੈਣਾ ਪਤੀਲਾ ਜਿਹਾ, ਕਦੇ ਐਲੂਮੀਨੀਅਮ ਦਾ, ਮੇਰੀ ਬਸ ਹੋ ਗਈ ਮੇਰੇ ਤੋਂ ਵੀ ਮੇਰੇ ਕੋਲ ਭੜੋਲੀ ਹੁਣ ਮੈਨੂੰ ਸਮਝ ਨਹੀਂ ਵੀ ਕੀ ਚੀਜ਼ ਆ।
ਹਾਂ ਹਾਂ ਹਾਂ
ਉਹ ਸ਼ੇਪ ਐਂ ਦੱਸਦੇ ਸੀ ਭੜੋਲੀ ਦੇਣੀ ਆ।
ਹਮ,
ਉਹ ਕਈ ਵਾਰ ਮੁੜ ਗਏ, ਨੰਬਰ ਵੀ ਲਿਖਾ ਕੇ ਜਿੱਦਣ ਭੜੋਲੀ ਆ ਗਈ ਮੈਨੂੰ ਦੱਸ ਦੀ। ਮੈਂ ਅੱਕ ਕੇ ਇਹੀ ਕਹਿਣਾ ਹਾਂਜੀ ਮੈਂ ਫੋਨ ਕਰਕੇ ਦੱਸ ਦੂੰਗਾ ਵੀ ਅੱਜ ਨਹੀਂ ਚੱਲ ਕੱਲ ਹਟ ਜਾਣਗੇ।
ਮੈਨੂੰ ਦੱਸ ਦੇ। ਹਮ, ਹਾਂ, ਅੱਛਾ।
ਐਂਡ ਤੱਕ ਉਹਨਾਂ ਨੇ ਫੋਨ ਕਰੀ ਗਏ, ਫਿਰ ਇੱਕ ਦਿਨ ਆ ਗਏ, ਉਹ ਕਹਿੰਦੇ ਜੀ ਭੜੋਲੀ ਆ ਗਈ ਮੇਰੀ।
ਹਮ, ਹਮ,
ਮੈਂ ਕਿਹਾ ਵੀ ਆਂਟੀ ਮੈਨੂੰ ਭੜੋਲੀ ਨਹੀਂ ਪਤਾ, ਮੈਨੂੰ ਪਤਾ ਹੀ ਨਹੀਂ ਕੀ ਚੀਜ਼ ਆ।
ਪਤਾ ਹੀ ਨਹੀਂ ਵੀ ਕੀ ਚੀਜ਼ ਹੈ। ਹਾਂ
ਉਹ ਫਿਰ ਐਂਡ 'ਚ ਉਹਨਾਂ ਨੇ ਦੱਸਿਆ ਪੁੱਤ ਹੁਣ ਤੈਨੂੰ ਐਂ ਕਰੂੰ ਮੈਂ ਬਾਹਰੋਂ ਫੋਟੋ ਮੰਗਾ ਦੂੰ, ਮੇਰੇ ਬੱਚੇ ਬਾਹਰ ਨੇ ਸਾਰੇ, ਵੀ ਉਹ ਰਾਤ ਨੂੰ ਉਹ 'ਚ ਚੀਜ਼ ਪਾ ਕੇ ਚਲੇ ਜਾਂਦੇ ਨੇ, ਬਿਜਲੀ ਤੇ ਚੱਲਦੀ ਆ, ਸਵੇਰ ਨੂੰ ਉਹ ਚੀਜ਼ ਬਣੀ ਹੁੰਦੀ ਆ।
ਹਾਂ ਹਾਂ। ਸਲੋ ਕੁੱਕਰ ਹੈ।
ਸਲੋ ਕੁੱਕਰ ਮੈਨੂੰ ਪਿਆ ਸਾਡੇ ਕੋਲ ਸ਼ੁਰੂ ਤੋਂ ਹੀ ਆ, ਆਹ ਪਿਆ ਜੀ
ਨਹੀਂ, ਫਿਰ ਸੇਮ ਉਹ ਭੜੋਲੀ ਵਾਲੀ ਗੱਲ ਹੋ ਗਈ ਨਾ, ਭੜੋਲੀ ਦੇ ਵਿੱਚ ਵੀ ਹੌਲੀ ਹੌਲੀ ਦਾਲ ਪੱਕਦੀ ਆ।
ਹਾਰਾ ਹੋ ਗਿਆ ਨਾ ਅੰਗਰੇਜ਼ੀ 'ਚ ਸਲੋ ਕੁੱਕਰ, ਪੰਜਾਬੀ 'ਚ ਹਾਰਾ।
ਹਾਂ ਹਾਂ, ਹਾਰਾ ਕਹਿੰਦੇ ਨੇ। ਹਾਂ, ਹਾਰਾ।
ਆਹ ਪਿਆ ਜੀ ਉਹ ਹਾਰਾ ਆਪਣੇ ਕੋਲ ਸ਼ੁਰੂ ਤੋਂ ਹੁੰਦਾ, ਹੁਣ ਇਸ ਵਾਰ ਬਹੁਤ ਵਧੀਆ ਤਰੀਕੇ ਨਾਲ ਫੇਰ ਆਏ ਹੋਏ ਨੇ।
ਹਾਂ
ਇਹ ਮਿੱਟੀ ਦਾ ਭਾਂਡਾ ਆ ਇਹਦੇ 'ਚ ਰੱਖਤਾ, ਆ
ਹਾਂ ਹਾਂ ਹਾਂ, ਨਹੀਂ ਇਹ ਬੜੀ ਵਧੀਆ ਚੀਜ਼ ਹੈ।
ਇਹ ਚ ਦਹੀਂ ਵੀ ਭੂਆ ਦਹੀਂ ਵੀ ਜਮਾਉਂਦੀ ਹੁੰਦੀ ਸੀ ਇਹ।
ਭੜੋਲੀ
ਹਾਂ, ਭੂਆ ਜਮਾਉਂਦੀ ਆ ਦਹੀਂ।
ਦਹੀਂ ਵੀ ਜਮਾਉਂਦੇ ਨੇ।
ਹਾਂ,
ਹਾਂ ਹਾਂ ਹਾਂ,
ਸਾਨੂੰ ਦਹੀਂ ਵਾਸਤੇ ਪੁੱਛਿਆ ਲੋਕਾਂ ਨੇ ਵੀ ਇਲੈਕਟ੍ਰਿਕ ਆਉਂਦਾ ਬਾਹਰ ਬਹੁਤ ਆ ਸਾਡੇ ਕੋਲ, ਵੀ ਚੀਜ਼ ਸਾਡੇ ਕੋਲ ਆ।
ਬਹੁਤ ਛੇਤੀ ਜੰਮ ਜਾਂਦਾ।
ਹੁਣ ਆ ਭੜੋਲੀ ਨੇ ਇੰਨਾ ਗਲਝਾਇਆ, ਪਰ ਅੱਜ ਉਹਨਾਂ ਦਾ ਫੇਰ ਅਸੀਂ ਕਲੀਅਰ ਕੀਤੀ ਗੱਲ ਵੀ ਆਹ ਭੜੋਲੀ ਆ ਜੀ, ਇਹਨੂੰ ਇਹ ਸਲੋ ਜੂਸ ਸਲੋ ਕੁੱਕਰ ਵੀ ਇਹਨੂੰ ਇਹ ਕਹਿੰਦੇ ਨੇ, ਭੜੋਲੀ ਉਹ ਆ, ਹਾਰੇ ਵਾਲਾ ਕੰਮ ਆ।
ਹਾਂ, ਵਿਆਹ ਭੜੋਲੀ ਆ। ਸਹੀ ਗੱਲ ਆ, ਫਿਰ ਭੜੋਲੀ ਹੋਈ ਆ, ਵਿੱਚ ਭਾਂਡਾ ਰੱਖਿਆ ਜਾਂਦਾ।
ਔਰ ਬਾਅਦ ਚੋਂ ਸਾਨੂੰ ਕੌਲੀ ਦਾਲ ਦੀ ਵੀ ਦੇ ਕੇ ਗਏ ਨੇ ਵੀ ਆਹ ਇਹ ਚ ਬਣਾਈ ਆ, ਇਹ ਖਾ ਕੇ ਦੇਖ ਲਿਓ, ਤੇ ਘਰੇ ਜਿਹੜੀਆਂ ਤੜਕੇ ਲਾ ਕੇ ਕੁੱਕਰਾਂ 'ਚ ਬਣਾਉਣੇ ਉਹ ਦੇਖ ਲਿਓ।
ਹਾਂ ਹਾਂ, ਨਹੀਂ ਬਹੁਤ ਫਰਕ ਪੈਂਦਾ।
ਨਹੀਂ, ਇਹ ਤਾਂ ਖੀਰ ਬਣਾਉਣੀ ਆ ਰਾਤ ਨੂੰ ਆਰਾਮ ਨਾਲ ਸਲੋ ਤੇ ਲਾ ਦੋ।
ਮੈਂ ਕਿਹਾ ਜੀ ਪੂਰੀ ਲਾਲੀ ਤੇ ਯੈਲੋ, ਪੂਰੀ ਉਹ ਯੈਲੋ ਖੀਰ, ਬਹੁਤ
ਬਹੁਤ ਵਧੀਆ ਬਣਦੀ ਹੈ,
ਨਹੀਂ, ਬਹੁਤ ਸਵਾਦ
ਟੇਸਟ ਆ।
ਲਾਲ ਹੋ ਜਾਂਦੀ ਹੈ।
ਬਣਦੀ ਆ, ਮੱਠੀ ਮੱਠੀ ਅੱਗ ਤੇ ਬਣਦੀ ਆ ਨਾ।
ਹੁਣ ਜਾਣੀ ਪਤਾ ਲੱਗ ਗਿਆ ਸਾਨੂੰ ਵੀ ਇਹ ਸਲੋ ਕੁੱਕਰ ਆ ਤੇ ਭੜੋਲੀ ਆ, ਇੱਕੇ ਗੱਲ ਆ।
ਭੜੋਲੀ ਆ,
ਭੜੋਲੀ ਦਾ ਅੱਜ ਕੱਲ੍ਹ ਵੀਰੇ ਬਹੁਤ ਨੂੰ ਨਹੀਂ ਪਤਾ ਹੈਗਾ।
ਨਹੀਂ ਪਤਾ, ਮੈਨੂੰ ਹੀ ਨਹੀਂ ਪਤਾ ਜੀ। ਦੇਖੋ ਮੈਂ ਤਾਂ ਉਹਨਾਂ ਨੂੰ ਐ ਸੀ ਵੀ ਚਲੋ ਮੰਗਾ ਦੇਣਾ ਮੰਗਾ ਦੇਣਾ, ਉਹਨਾਂ ਦੀ ਦਲੇਰੀ ਦੇਖੋ ਵੀ ਹਰ ਵਕਤ ਮੈਨੂੰ ਪੁੱਛਦੇ ਹੀ ਰਹੇ।
ਆਖਰ ਭੜੋਲੀ ਦਾ ਨਤੀਜਾ ਨਿਕਲ ਗਿਆ, ਨਿਕਲਿਆ ਨਤੀਜਾ।
ਭੜੋਲੀ ਲੈ ਕੇ ਹੀ ਛੱਡੇ ਉਹਨਾਂ ਨੇ। ਫਿਰ ਹੁਣ ਖੁਸ਼ ਨੇ, ਇਕੱਲੇ ਹੁੰਦੇ ਨੇ ਇੱਥੇ, ਚਲੋ ਥੋੜਾ ਜਿਹਾ ਉਹਨਾਂ ਨੂੰ ਇਹ ਹੁੰਦਾ ਵੀ ਮੇਰੇ ਜੋਗੀ ਮੈਂ ਚੀਜ਼ ਬਣਾਉਣੀ ਆ, ਮੈਨੂੰ ਕੁੱਕਰ ਵਾਲੀ ਨਹੀਂ ਖਾਣੀ, ਭੜੋਲੀ ਵਾਲੀ ਖਾਣੀ।
ਚਲੋ ਹਾਂ, ਧਰ ਲੈਂਦੇ ਨੇ ਆਪਣੀ। ਹਾਂ, ਵਧੀਆ।
ਤੁਸੀਂ ਜਿਹੜਾ ਪੁੱਛਦੇ ਸੀ ਮੈਨੂੰ ਮੇਨ ਸਾਡੀ ਦੀਵਾਲੀ ਦੀ ਆਫਰ, ਉਹ ਆਹ ਚਿਮਨੀ ਆ ਜੀ 13,500 ਦੀ।
ਮੈਂ ਅੱਛਾ ਜੀ,
ਆਹ ਚੁੱਲ੍ਹਾ ਜੀ 7500, ਇਹ ਬਣ ਗਏ 21,000, ਇਹ ਵੀ ਲੈਸ ਕਰਕੇ ਆ ਬਹੁਤ ਜ਼ਿਆਦਾ, ਪਰ ਹੁਣ ਸਿਰਫ 12,000 ਦੀ ਚਿਮਨੀ ਆ।
ਠੀਕ ਆ।
ਓਕੇ ਆ ਤੁਹਾਨੂੰ?
ਹਾਂਜੀ, ਲੋਟ ਆ।
ਨਹੀਂ, ਇਹਦੇ ਨਾਲ ਆ ਚੁੱਲ੍ਹਾ ਫ੍ਰੀ 7500 ਵਾਲਾ ਫ੍ਰੀ 12,000 ਚ।
ਚੱਕੋ ਤੁਸੀਂ ਵੀਰੇ, ਮੈਨੂੰ ਲੱਗਦਾ ਤੁਸੀਂ ਫਿਰ ਮੁੱਕਰਿਓ ਨਾ, ਫਿਰ ਦੇਖ ਲਓ।
ਕਹਿਤੀ ਜ਼ਬਾਨ ਕਰਤੀ, ਇਹ ਤੁਹਾਨੂੰ ਚੀਜ਼ ਦੇਣੀ। ਔਰ ਪਲੱਸ ਇਹ ਨਹੀਂਗਾ ਹੱਥ ਕੱਢੋ ਇਹਦੇ ਮੂਹਰੇ ਜੀ ਸੈਂਸਰ, ਇੱਥੋਂ ਹੀ ਔਨ, ਹਾਂਜੀ ਹਾਂ, ਇੱਥੋਂ ਹੀ ਆਫ, ਟੱਚ, ਆਟੋ ਕਲੀਨ, ਸਾਰਾ ਕੁਝ ਵਿੱਚ ਹੈ ਇਹਦੇ।
ਅੱਛਾ, ਮੋਸ਼ਨ ਸੈਂਸਰ। ਆਹ ਡੀਲ ਮੈਨੂੰ ਬਾਹਲੀ ਵਧੀਆ ਲੱਗੀ, ਟੂ ਬੀ ਵੈਰੀ ਓਨੈਸਟ।
ਡਨ ਹੈ ਜੀ ਇਹ।
ਆਪਾਂ ਨੇ ਆ ਸਾਰਾ ਸਮਾਨ ਖਰੀਦ ਲਿਆ ਤੇ ਇਹ ਪੱਕੇ ਇੱਕ ਨਾਲ ਇੱਕ ਫ੍ਰੀ ਆ, ਇਹ ਡੀਲ ਮਿਸ ਨਾ ਕਰਿਓ
ਪੱਕੇ ਕੱਚੇ ਨਹੀਂ, ਪੱਕੇ।
ਕਿਉਂਕਿ ਉਹ ਵੀ ਕੁਆਲਿਟੀ ਵੀ ਬਹੁਤ ਵਧੀਆ ਆ।
ਹਾਂ, ਨਹੀਂ ਚੀਜ਼ ਵਧੀਆ।
ਹਾਂਜੀ, ਤੇ
ਵਧੀਆ, ਆਪਾਂ ਆਨਲਾਈਨ ਵਾਲਾ ਕੰਮ ਤੋਂ ਬਚ ਗਏ ਆ।
ਚਾਚੀ ਹੋਣੀ ਖਰੀਦ ਲੈਣੇ ਸੀਗੇ ਜੇ ਇਹਨਾਂ ਨੂੰ ਅੱਜ ਇੱਥੇ ਨਾ ਲੈ ਕੇ ਆਉਂਦੇ, ਇਹ ਪਹਿਲਾਂ ਆਨਲਾਈਨ ਦੇਖਦੇ ਸੀਗੇ।
ਆਨਲਾਈਨ ਤੋਂ। ਫਿਰ ਤਾਂ ਆਨਲਾਈਨ ਆ ਜਾਣੇ ਸੀ।
ਤੇ ਇੱਧਰ ਬਾਕੀ ਸਮਾਨ ਪੈਕ ਹੋ ਗਿਆ, ਵੀਰੇ ਨੇ ਕਰਾ ਕੇ ਰੱਖਤਾ ਇੱਧਰ। ਇਹ ਕਹਿੰਦੇ ਇੱਦਾਂ ਹੀ ਰਖਾ ਦਿੰਨੇ ਆ ਗੱਡੀ 'ਚ ਕਿਉਂਕਿ ਉਹ ਪੈਕ ਕਰਨੇ ਔਖੇ ਆ।
ਮੈਂ ਖੜਾ ਬਿੱਲ ਲੈ ਕੇ ਤੁਹਾਡਾ।
ਮੰਮੀ ਤੋਂ ਲੈ ਆਓ ਵੈਸੇ,
ਓਕੇ ਓਕੇ, ਇਧਰੋਂ ਫਿਰ ਇਹਨਾਂ ਨੂੰ ਇਹਨਾਂ ਦੇ ਨਾਲ ਹੀ ਹੋਇਆ ਨਾ, ਮੈਂ ਤਾਂ ਉੱਥੇ ਖੜ ਕੇ ਸਮਾਨ ਚੱਕਣਾ, ਬਿੱਲ ਪਹਿਲਾਂ ਲੈ ਲਵਾਂ।
ਅਸੀਂ ਲੰਘ ਜਾਣਾ। ਮੰਮੀ ਕੋਲ ਆ ਕੈਸ਼। ਇਹ ਟੋਸਟਰ ਸੈਂਡਵਿਚ ਮੇਕਰ ਜਿਹਾ ਲੈ ਲਿਆ, ਕਾਫੀ ਟਾਈਮ ਦਾ ਸੋਚਦੇ ਸੀਗੇ ਗ੍ਰਿਲ ਜੀ ਵਾਲਾ, ਕਦੇ ਪਲਾਨ ਜਿਹਾ ਹੀ ਨਹੀਂ ਬਣਿਆ, ਅੱਜ ਲੈ ਲਿਆ। ਤੇ ਬਾਕੀ ਇਹ ਟੋਕਰੀ 'ਚ ਪਹਿਲਾਂ ਵੀ ਲੈ ਕੇ ਗਏ ਸੀਗੇ, ਇਹਦੀ ਕੁਆਲਿਟੀ ਇੰਨੀ ਵਧੀਆ ਹੈ, ਚਾਚੀ ਕਹਿੰਦੇ ਐਤਕੀ ਆਪਾਂ ਵੀ ਲੈ ਕੇ ਜਾਣੀ ਆ, ਫਿਰ ਹੋਰ ਲੈ ਲਈਏ ਇੱਕ। ਤੇ ਸਮਾਨ ਜਿਹਾ ਛੋਟਾ ਛੋਟਾ ਕਾਫੀ ਹੋ ਗਿਆ, ਬਾਕੀ ਆਪਾਂ ਫੇਰ ਦਿਖਾਉਣੇ ਆਗੇ। ਠੀਕ ਆ ਵੀਰੇ, thank you.
ਓਕੇ ਜੀ, ਸਤਿ ਸ਼੍ਰੀ ਅਕਾਲ ਜੀ, Thank you.
ਅਸੀਂ ਚੱਲੀਏ, ਬਾਕੀ ਹੁਣ ਮੰਮੀ ਨਾਲ ਨਿਬੇੜਿਓ।
ਠੀਕ ਹੈ।
ਖੰਨੇ ਵਾਲਿਆਂ ਦੀ ਹੱਟੀ, ਬੈਕਟਰ ਵੀਰੇ ਦੀ ਦੁਕਾਨ ਤੋਂ ਆਪਾਂ ਨੇ ਸਮਾਨ ਲੈ ਲਿਆ ਤੇ ਸਮਾਨ ਸਾਰਾ ਵਧੀਆ ਕੁਆਲਿਟੀ ਦਾ। ਅੱਜ ਚਾਚੀ ਨੂੰ ਲੈ ਕੇ ਆਏ ਅਸੀਂ, ਕਾਫੀ ਖਰਚਾ ਕਰ ਲਿਆ ਅੱਜ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਹਾਲੇ ਮੰਮੀ ਹੁਣਾਂ ਦਾ ਥੋੜਾ ਜਿਹਾ ਕੰਮ ਰਹਿ ਗਿਆ, ਜਾ ਕੇ ਸਬਜ਼ੀ ਵੀ ਬਣਾਉਣੀ ਹੈਗੀ, ਡੈਡੀ ਵੇਟ ਕਰਦੇ ਹੋਣਗੇ।